3 ਮੀਟਰ ਦੀ ਸਲਵਾਰ ਹੈ।
ਹੈਗੀ ਆ। ਹਾਂ
ਆ ਲੋ 2.5 ਮੀਟਰ ਦੀ ਸ਼ਰਟ ਪਿਓਰ ਬਰਬਰੀ ਕਾਟਨ ਦਾ ਸੂਟ ਮੈਚਿੰਗ ਦੇ ਵਿੱਚ, ਜਿਹੜਾ ਬਾਜ਼ਾਰ 'ਚ 375 ਰੁਪਏ ਦਾ।
ਜੀ, ਹਾਂ ਜੀ।
ਆ ਲੋ 100-100 ਰੁਪਏ ਕਰਤਾ ਜੀ।
100 ਰੁਪਏ ਦਾ ਸੂਟ ਆਹ ਦੇ ਦੂੰਗਾ। 100 ਰੁਪਏ ਦਾ ਸੂਟ ਦੇ ਰਹੇ ਆ, ਜੋ ਚੈਲੰਜ ਆ ਪੂਰੇ ਵਰਲਡ ਦਾ, ਕਿਸੇ ਨੇ ਦਿੱਤਾ ਨਹੀਂ। 100 100 ਸੂਟ ਤਾਂ ਮਿਲਦੇ, ਪਰ ਆਹ ਦੇਖੋ 3 ਮੀਟਰ ਦੀ ਹੈਗੀ ਆ ਬਾਟਮ, 2.5 ਮੀਟਰ ਦੀ ਸ਼ਰਟ, ਸਿਰਫ 100 ਰੁਪਏ ਦਾ ਸੂਟ ਕਰਤਾ।
ਆ ਬਾਜ਼ਾਰ 'ਚ ਸੂਟ 1200 1500 ਤੋਂ ਘੱਟ ਨਹੀਂ ਮਿਲ ਰਿਹਾ।
ਨਹੀਂ ਮਿਲ ਰਿਹਾ।
ਆ ਲੋ ਫੜੋ, ਆਹ ਸੂਟ ਰੱਖਤਾ ਤੁਹਾਡੇ ਅੱਗੇ ਮੈਂ। ਆਹ ਪੀਸ ਦੀ ਲੁੱਕ ਦੇਖ ਲਓ, ਠੀਕ ਹੈ ਜੀ।
ਹਾਂਜੀ ਹਾਂ
ਆ ਦੁਪੱਟਾ ਨਾਲ ਆ ਗਿਆ। ਜਿਹੜੇ ਬਾਜ਼ਾਰਾਂ 'ਚ 1000 1200 ਰੁਪਏ ਨਾ, ਮੈਂ ਦੇਣ ਜਾ ਰਿਹਾ 1000 ਰੁਪਏ ਦੇ ਤਿੰਨ ਸੂਟ।
ਹਾਂਜੀ। ਬਾਜ਼ਾਰ 'ਚ 1500 ਦਾ ਇੱਕ ਮਿਲਦਾ, ਬਾਬੇ ਦੀ ਹੱਟੀ ਨੇ 1000 ਰੁਪਏ ਦੇ ਤਿੰਨ ਸੂਟ ਕਰਤੇ। 1500 ਦਾ ਸੂਟ 333 ਰੁਪਏ 'ਚ। ਦੇਖੋ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ। ਜਿਹੜਾ ਵਧੀਆ ਵਧੀਆ ਕਮੈਂਟ ਕਰੂਗਾ, ਵੀਡੀਓ ਵੱਧ ਸ਼ੇਅਰ ਕਰੂਗਾ, ਪਹਿਲੇ ਦੋ ਲੱਕੀ ਕਸਟਮਰ ਨੂੰ ਦੋ ਸੂਟ ਫ੍ਰੀ ਦੇਵਾਂਗੇ।
ਭਾਜੀ ਦੋ ਨਹੀਂ ਦਾਂਗੇ ਆਪਾਂ, ਪੰਜ ਦਾਂਗੇ। ਜਦ ਲੁਟਾਣਾ ਫਿਰ ਖੁੱਲ ਕੇ ਲੜਾਓ, ਪੰਜ ਸੂਟ ਦਾਂਗੇ।
ਤੇ ਪੰਜ ਸੂਟ ਲਓ, ਪੰਜ ਸੂਟ ਤੁਹਾਨੂੰ ਬਿਲਕੁਲ ਫ੍ਰੀ। ਵੀਡੀਓ ਸ਼ੇਅਰ ਕਰੋ, ਚੰਗੇ ਕਮੈਂਟ ਕਰੋ, ਲਾਈਕ ਕਰੋ, ਛੇਤੀ ਆ ਜਾਓ ਬਾਬੇ ਦੀ ਹੱਟੀ Jamsher Khas
ਆਹ ਦੇਖਿਆ ਕੱਪੜਾ, ਕੰਮ ਦੇਖਿਆ ਕੀਤਾ ਹੋਇਆ ਹੈਂਡ ਵਰਕ ਦਾ।
ਜੀ।
ਆਹ ਦੇਖੋ ਲੈਸਾਂ ਲੱਗੇ, ਕੋਟਨ ਦੇ ਦੁਪੱਟੇ, ਠੀਕ ਹੈ।
ਹਾਂ
ਇਹ ਬਾਜ਼ਾਰ 'ਚ ਸੂਟ ਕਿੰਨੇ ਦਾ? 1295, 1395।
ਹਾਂਜੀ ਜੀ
ਆ ਪੂਰੀ ਦੁਕਾਨ ਸੇਲ ਤੇ ਲਾਤੀ ਆ। 1000 ਰੁਪਏ ਦੇ ਆਪਾਂ ਦੋ ਨਹੀਂ ਦੇਣੇ।
ਹਾਂਜੀ।
ਜਿਹੜਾ ਲੈ ਜਾਵੇ ਲੈ ਜਾਵੇ, ਜਿਹੜਾ ਰਹਿ ਗਿਆ ਰਹਿ ਗਿਆ। ਲੋ 700 ਦੇ ਦੋ ਲੈ ਜਾਓ। ਮੈਂ ਤੁਹਾਨੂੰ
ਦੇਖੋ ਜੀ, ਇਸ ਗੱਲ ਦੀ ਗਾਰੰਟੀ, ਜਿਹੜਾ ਬਾਜ਼ਾਰ 'ਚ ਜਾ ਕੇ 50,000 ਰੁਪਇਆ ਖਰਚਣਾ, ਬਾਬੇ ਦੀ ਹੱਟੀ ਤੇ ਆ ਜਾਓ, ਸਿਰਫ 10,000 'ਚ ਕੱਪੜਾ। ਰੇਟ ਦੱਸੋ।
ਭਾਜੀ 1000 ਰੁਪਏ ਦੇ ਚਾਰ ਕਰਤਾ, 250 ਰੁਪਏ ਸੂਟ ਕਰਤਾ।
250 ਰੁਪਏ ਦਾ ਸੂਟ ਆਹ
ਨਾ ਨਹੀਂ ਕਰਦਾ, ਪੂਰੇ ਪੰਜਾਬ ਦੇ ਰੇਟ ਦਾ ਚੈਲੰਜ ਕਰਕੇ ਦੁਕਾਨ ਖਾਲੀ ਕਰ ਰਹੇ ਆ।
300 ਰੁਪਏ ਦਾ। ਦੇਖੋ ਦੂਰਬੀਨਾਂ ਲਾ ਕੇ ਵੀ ਲੱਭਣ ਚੱਲ ਜੂਗੇ, ਕਿਸੇ ਨੇ ਨਹੀਂ ਦੇਣਾ। 300 ਰੁਪਏ ਦਾ ਸੂਟ ਕਰਤਾ ਆਹ। 2000 ਵਾਲਾ ਸੂਟ 500 ਚ ਕਰਤਾ, 2000 ਵਾਲਾ ਸੂਟ 500 ਚ।
ਆ ਲੋ
ਇਹ ਤਾਂ ਵੀ ਦਾਜਵਰੀ ਵਾਲਾ ਜਿਹੜੀ ਕੁੜੀ ਦਾ ਵਿਆਹ ਹੋਣਾ ਉਹਦੇ ਲਈ ਸੂਟ ਆ ਇਹ ਤਾਂ ਹੈਗੇ ਆ, ਬਿਲਕੁਲ ਇਦਾਂ ਮਿਲਦਾ।
ਹੈ ਕਿ ਨਹੀਂ ਹੈ? ਹੈਗਾ ਨਾ 3500 4000। ਲੈ ਜਾਓ ਭਾਜੀ 5-500 ਰੁਪਏ।
ਇਹ ਵੀ 500 ਚ।
ਫਾਇਦਾ ਨਹੀਂ ਕਰ ਰਿਹਾ, ਮੈਂ ਦੁਕਾਨ ਬੰਦ ਕਰ ਰਿਹਾ। ਮੈਂ ਘਾਟੇ 'ਚ ਕੱਪੜਾ ਸਿੱਧਾ ਕਹਿਤਾ ਵੀ ਓਪਨ ਆਰਡਰ ਤੇ ਲੈ ਜਾਓ, ਘਾਟੇ 'ਚ ਹੀ ਕੱਪੜਾ ਦੇ ਦੇਣਾ। ਚਲੋ
ਬਾਬੇ ਦੀ ਹੱਟੀ ਸ਼ਿਫਟ ਹੋਣ ਲੱਗੀ ਆ ਜਮਸ਼ੇਰ ਖਾਸ ਤੋਂ 10 ਦਿਨਾਂ ਦੇ ਵਿੱਚ। ਕਹਿੰਦੇ ਮੇਲਾ ਲੁੱਟ ਲਓ, ਰੇਟ ਵੀ ਦੱਸਾਂਗੇ।
ਦੇਖ ਲਓ ਜੀ ਆਪਣੇ ਭੈਣਾਂ ਭਰਾਵਾਂ ਲਈ। ਆ ਦੇਖੋ ਹੋਟਲ ਸੰਗਮ, ਆਹ ਨਾਲ ਬਾਬੇ ਦੀ ਹੱਟੀ ਖੁੱਲਣ ਜਾ ਰਹੀ ਹੈ, ਸਾਹਮਣੇ ਹੈਗਾ ਬੱਸ ਅੱਡਾ, ਤੇ ਆਹ ਸ਼ੋਰੂਮ ਆਪਾਂ ਕਰਾ ਰਹੇ ਹਾਂ ਤਿਆਰ। ਤੇ ਆਪਾਂ ਜਿਹੜਾ ਕੱਪੜਾ ਉੱਥੇ ਦੇ ਰਹੇ ਹਾਂ ਨਾ, ਲੀਰੋ ਲੀਰ ਕਰਤਾ ਕੱਪੜੇ ਦਾ ਰੇਟ ਦਾ।
ਸਿਰਫ 10 ਦਿਨ ਤੁਹਾਡੇ ਕੋਲ ਆ, ਕੌਡੀਆਂ ਦੇ ਭਾਅ ਨਹੀਂ, ਫਰੀ ਦੇ ਭਾਅ ਨਹੀਂ, ਬਸ ਮੇਲਾ ਲੁੱਟ ਲਓ ਜੋ ਰੇਟ।
ਭਾਜੀ ਯਾਰ ਚ 3500 ਦਾ ਆ ਲੋ ਸੇਲ ਲਾਤੀ ਬਾਬੇ ਦੀ ਹੱਟੀ ਤੇ ਪੂਰੇ ਜਾਲ ਦੇ ਨਾਲ।
ਹੂੰ
ਪੂਰੀ ਦੁਕਾਨ ਖਾਲੀ ਕਰਨ ਲੱਗਾ, 1000 ਰੁਪਏ ਦਾ ਸੂਟ ਲੈ ਜਾਓ। ਆ ਕੰਮ ਦੇਖੋ ਕੀਤਾ ਹੋਇਆ, ਪਿਓਰ ਮਸਲੀਨ ਦੇ ਉੱਪਰ ਹੈਵੀ ਸੂਟ ਹੈਂਡ ਵਰਕ ਦੇ ਨਾਲ।
ਹੂੰ ਹਾਂਜੀ ਬਿਲਕੁਲ।
ਬਾਜ਼ਾਰ 'ਚ 1800 2000, ਆ ਲੋ 600 ਰੁਪਏ ਸੂਟ ਕਰਤਾ, ਲੈ ਜਾਓ।
ਲਓ
ਇੱਕ ਤੋਂ ਇੱਕ ਬ੍ਰਾਂਡਡ ਪੀਸ, 6-6000 ਵਾਲੇ ਸੂਟ ਆ ਦੇਖੋ ਭਾਜੀ।
ਵੈਡਿੰਗ ਸੂਟ ਆ ਇਹ,
ਮੈਂ ਕਿਹਾ 6-6000 ਵਾਲੇ ਸੂਟ ਆ ਲੋ 2500 ਰੁਪਏ ਲੈ ਜਾਓ। ਆਹ ਲੋ ਭਾਜੀ ਇੱਧਰ ਦੇਖੋ, ਆਹ ਰਾਜੇ ਮਹਾਰਾਜਾ ਰਾਜਿਆਂ ਦੇ ਸ਼ਹਿਰ ਦਾ ਲਖਨਊ ਦਾ ਸੂਟ ਆ ਲੋ ਭਾਜੀ 1800 ਚ ਲੈ ਜਾਓ।
ਮੈਂ ਕਿਹਾ ਨਜ਼ਾਰੇ ਆ ਗਏ ਆ ਤਾਂ।
ਆਹ ਦੇਖ ਪੀਸ ਬਣਿਆ ਹੋਇਆ ਆ, ਬਾਜ਼ਾਰ 'ਚ 10,000 ਤੋਂ ਘੱਟ ਕਿਸੇ ਨੇ ਨਹੀਂ ਦੇਣਾ।
ਹਾਂਜੀ
ਹੈਂਡ ਵਰਕ ਨੇੜੇ ਕਰਕੇ ਦਿਖਾ ਦੀ।
ਹਾਂ
ਆਹ ਲਾ ਵੀਰੇ ਦੁਪੱਟਾ ਦੇਖ ਇਹਦਾ ਭਾਜੀ 3600 ਰੁਪਏ ਕਰਤਾ, ਲੈ ਜਾਓ।
ਹਾਂਜੀ। ਆਹ ਵਾਲਾ ਸੂਟ ਸੇ ਦੇਖ ਲਓ, ਬਾਬੇ ਦੀ ਹੱਟੀ ਪੂਰੀ ਲੋਡਡ ਪਈ ਆ, ਇੰਨਾ ਜ਼ਿਆਦਾ ਸਟਾਕ ਪਿਆ, ਸਾਰਾ ਸਟਾਕ ਫ੍ਰੀ ਦੇ ਪਾ।
3500 ਦਾ ਲੈ ਜਾਓ, 3500।
2000 ਵਾਲਾ ਸੂਟ 500 'ਚ ਦੇ ਰਹੇ ਆ, 600 ਵਾਲਾ ਸੂਟ 100 ਰੁਪਏ 'ਚ ਦੇ ਰਹੇ ਆ, 5000 ਵਾਲਾ ਸੂਟ 1000 ਰੁਪਏ 'ਚ ਦੇ ਰਹੇ ਆ, 10,000 ਵਾਲਾ ਸੂਟ 2200 'ਚ ਦੇ ਰਹੇ ਆ। ਐਡੇ ਵੱਡੇ ਫਰਕ ਕੱਢ ਦਿੱਤੇ ਆ। ਲਓ ਵੀ ਸੂਟਾਂ ਦੇ ਰੇਟਾਂ 'ਚ ਅੱਜ ਪਟਾਕੇ ਪਾ ਦਿਆਂਗੇ। ਬਾਬੇ ਦੀ ਹੱਟੀ ਤੇ ਆ ਗਿਆ, ਬਾਬੇ ਦੀ ਹੱਟੀ ਤੇ ਜਿਹਨੇ ਸਾਰਿਆਂ ਦੀਆਂ ਜੜ੍ਹਾਂ ਹਿਲਾਤੀਆਂ। ਰੱਖੜੀ ਦਾ ਤਿਉਹਾਰ ਆ ਗਿਆ ਮੋਰੇ, ਚਾਹੇ ਤੁਸੀਂ ਨਵਾਂ ਕੰਮ ਸ਼ੁਰੂ ਕਰਨਾ, ਰੀਸੇਲਰ ਹੋ, ਦੁਕਾਨਦਾਰ ਹੋ, ਸਾਰਿਆਂ ਦੇ ਵੱਡੇ ਫਾਇਦੇ ਹੋਣੇ ਆ। ਬਾਬਾ ਜੀ ਪਿੱਠ ਨਾ ਕਰੋ, ਮੂੰਹ ਕਰੋ, ਮੂੰਹ ਇੱਧਰ ਨੂੰ।
ਹੋਰ ਸੁਣਾਓ?
ਅੱਜ ਫੇਰਾ ਕਰ ਦਿਓ ਮੋਰੇ, ਰੱਖੜੀ ਦਾ ਤਿਉਹਾਰ ਵੀ ਆ, ਰੀਸੇਲਰ ਦੁਕਾਨਦਾਰ ਸਾਰਿਆਂ ਦੇ ਘਰਾਂ 'ਚ ਫਾਇਦੇ ਚਾਹੀਦੇ ਆ।
ਉਹ ਭਾਜੀ ਮੈਂ ਫਾਇਦਾ ਨਹੀਂ ਕਰ ਰਿਹਾ, ਮੈਂ ਦੁਕਾਨ ਬੰਦ ਕਰ ਰਿਹਾ। ਮੈਂ ਨਵਾਂ ਸ਼ੋਰੂਮ ਲੈ ਲਿਆ ਆ, ਉੱਥੇ ਦੁਕਾਨ ਪਾਉਣ ਜਾ ਰਿਹਾ।
ਆ ਤੁਹਾਡੇ ਮੋਰੇ ਜੋੜੇ ਹੱਥ, ਸਾਰੇ ਦੁਕਾਨਦਾਰ ਆਹੀ ਡਰਾਮਾ ਕਰੀ ਜਾਂਦੇ, ਲੋਕਾਂ ਨੂੰ ਪਾਗਲ ਬਣਾਈ ਜਾਂਦੇ ਆ।
ਉਹ ਮੇਰੀ ਗੱਲ ਸੁਣ, ਉਹ ਭਾਜੀ ਮੈਂ ਤੁਹਾਨੂੰ ਪਹਿਲਾਂ ਉੱਥੇ ਲੈ ਕੇ ਚੱਲਦਾ ਆ, ਆ ਕੇ ਕੱਪੜਾ ਦਿਖਾਵਾਂਗਾ।
ਕੋਈ ਦੁਕਾਨ ਨਹੀਂ ਕੋਈ ਚੇਂਜ ਕਰ ਰਿਹਾ। ਮੈਂ ਤਾਂ ਇੱਕ
ਮੈਂ ਸੇਲ ਨਹੀਂ ਲਾਈ ਹੋਈ ਦੁਕਾਨ ਤੇ, ਦੁਕਾਨਦਾਰ ਵਾਂਗੂ ਰਿਟੇਲ ਨਹੀਂ ਕਰਦਾ। ਮੈਂ ਘਾਟੇ 'ਚ ਕੱਪੜਾ ਸਿੱਧਾ ਕਹਿਤਾ ਵੀ ਓਪਨ ਆਰਡਰ ਤੇ ਲੈ ਜਾਓ, ਘਾਟੇ 'ਚ ਹੀ ਕੱਪੜਾ ਦੇ ਦੇਣਾ। ਆ ਪੂਰੀ ਦੁਕਾਨ ਮੈਂ ਇੱਥੇ ਹੀ ਖਾਲੀ ਕਰਕੇ ਨਵਾਂ ਸ਼ੋਰੂਮ ਖੋਲ੍ਹਣ ਜਾ ਰਿਹਾ। ਪਹਿਲਾਂ ਮੇਰੇ ਨਾਲ ਸ਼ੋਰੂਮ ਚੱਲੋ, ਫਿਰ ਮੈਂ ਆ ਕੇ ਕੱਪੜਾ ਦਿਖਾਉਂ।
ਕਿੱਥੇ ਲੈ ਕੇ ਜਾ ਰਹੇ ਹੋ ਸ਼ੋਰੂਮ?
ਜਲੰਧਰ ਬੱਸ ਅੱਡੇ ਦੇ ਬਿਲਕੁਲ ਸਾਹਮਣੇ ਪਹਿਲਾਂ ਆਪਾਂ ਚੱਲਦੇ ਆ, ਫਿਰ ਤੁਹਾਨੂੰ ਮੈਂ ਦਿਖਾ।
ਮਤਲਬ ਬਾਬੇ ਦੀ ਹੱਟੀ ਜਮਸ਼ੇਰ ਖਾਂ ਸ਼ਿਫਟ ਜਲੰਧਰ ਹੋ ਜਾਣੀ ਆ।
ਸ਼ਿਫਟ ਜਲੰਧਰ ਹੋਣੀ ਹੈ। ਇਹ ਮਾਲ ਮੈਂ ਰੋਲ ਤਾਂ ਆ, ਰੇਟ ਜ਼ੀਰੋ ਕਰਤੇ ਆ।
ਮੈਂ ਸੂਟ ਬਾਹਰ ਦੇਖਣਾ, ਮੈਂ ਉੱਥੇ ਜਾਣ ਨੂੰ ਕਹਿਣਾ।
ਪਹਿਲਾਂ ਆਪਾਂ ਚੱਲਦੇ ਆ, ਉਧਰ ਆ ਜਾਓ, 100% ਚੱਲੋ।
ਪੱਕੀ ਗੱਲ ਆ? ਆ ਜਾਓ ਵੀ। ਕਹਿੰਦੇ
ਰਿਟੇਲਰਾਂ ਦਾ ਕੰਮ ਨਹੀਂ ਆਪਣਾ ਵੀ ਦੁਕਾਨ ਇਦਾਂ ਹੀ ਹੈ।
ਇਸ ਗੱਲ ਦਾ ਚੈਲੰਜ ਆ ਵੀ ਸੂਟਾਂ ਰੇਟ ਰੋਲ ਦੋਗੇ।
ਭਾਜੀ ਰੇਟ ਰੋਲਾਂਗਾ ਨਹੀਂ, ਅੱਜ ਦਿਖਾਵਾਂਗਾ। ਕੱਲ ਐਤਵਾਰ ਹੈ ਨਾ, ਜਿਹੜਾ ਸਵੇਰੇ 9 ਵਜੇ ਆ ਗਿਆ ਨਾ, ਲੱਖ ਵਾਲਾ ਕੱਪੜਾ 15,000 ਚ ਦਾਂਗਾ।
ਹਾਂਜੀ,
ਚੈਲੰਜ ਰਹਿ ਗਿਆ।
ਦੁਕਾਨਦਾਰ ਕਹਿੰਦੇ ਲੱਖ ਵਾਲਾ ਕੱਪੜਾ 60,000, ਤੁਸੀਂ ਕਹਿੰਦੇ ਲੱਖ ਵਾਲਾ ਕੱਪੜਾ 15,000 ਚ।
ਉਹ ਭਾਜੀ ਮੈਂ ਤੁਹਾਨੂੰ ਪੀਸ ਦਿਖਾਣਾ, ਪਹਿਲਾਂ ਆਪਾਂ ਦੁਕਾਨ ਤੇ ਚੱਲਦੇ ਆਂ।
ਪਹਿਲਾਂ ਦੁਕਾਨ ਦੇਖੋ, ਬਾਬੇ ਦੀ ਹੱਟੀ ਸ਼ਿਫਟ ਹੋਣ ਲੱਗੀ ਹੈ ਜਮਸ਼ੇਰ ਖਾਸ ਤੋਂ 10 ਦਿਨਾਂ ਦੇ ਵਿੱਚ।
ਚਲੋ
ਕਹਿੰਦੇ ਮੇਲਾ ਲੁੱਟ ਲਓ, ਰੇਟ ਵੀ ਦੱਸਾਂਗੇ, ਪਰ ਪਹਿਲਾਂ ਆਪਾਂ ਤੁਹਾਨੂੰ ਜਲੰਧਰ ਬੱਸ ਅੱਡੇ ਦੇ ਸਾਹਮਣੇ ਬਾਬੇ ਦੀ ਹੱਟੀ ਜਿਹੜੀ ਰੈਨੋਵੇਸ਼ਨ ਹੋ ਰਹੀ ਹੈ, ਨਵੀਂ ਬਣ ਰਹੀ, ਉਹ ਦਿਖਾਉਣੇ ਆ। ਚਲੋ ਜੀ, ਕਰੋ ਸਟਾਰਟ ਗੱਡੀ।
ਆਓ ਬੈਠੋ। ਦੇਖ ਲਓ ਜੀ ਆਪਣੇ ਭੈਣਾਂ ਭਰਾਵਾਂ ਲਈ ਆ ਦੇਖੋ ਹੋਟਲ ਸੰਗਮ, ਆਹ ਨਾਲ ਬਾਬੇ ਦੀ ਹੱਟੀ ਖੁੱਲਣ ਜਾ ਰਹੀ ਹੈ, ਸਾਹਮਣੇ ਹੈਗਾ ਬੱਸ ਅੱਡਾ ਤੇ ਆਹ ਸ਼ੋਰੂਮ ਆਪਾਂ ਕਰਾ ਰਹੇ ਹਾਂ ਤਿਆਰ। ਤੇ ਆਪਾਂ ਜਿਹੜਾ ਕੱਪੜਾ ਉੱਥੇ ਦੇ ਰਹੇ ਹਾਂ ਨਾ, ਲੀਰੋ ਲੀਰ ਕਰਤਾ ਕੱਪੜੇ ਦਾ ਰੇਟ ਤਾਂ। ਮਤਲਬ ਆਪਾਂ ਉੱਥੇ ਦਾ ਕੱਪੜਾ ਲੈ ਕੇ ਨਹੀਂ ਆਉਣਾ ਇੱਥੇ ਯਾਰ, ਆਪਾਂ ਲੋਕਾਂ ਦਾ ਫਾਇਦਾ ਉੱਥੇ ਇੰਨਾ ਕਰਾ ਦੇਣਾ ਵੀ ਲੁੱਟ ਲਓ, ਬਾਬੇ ਦੀ ਹੱਟੀ ਵਾਲਾ ਕੰਮ ਕਰ ਦੇਣਾ। ਆਹ ਸ਼ੋਰੂਮ ਤਿਆਰ ਆ, 10 ਦਿਨ ਲੱਗਣੇ ਇਹਨੂੰ ਤਿਆਰ ਹੋਣ ਨੂੰ, 10 ਦਿਨਾਂ ਨੂੰ ਮੈਂ ਕਰਨੀ ਇੱਥੇ ਓਪਨਿੰਗ।
ਦੇਖੋ ਇੱਕ ਗੱਲ ਹੈਗੀ ਆ, ਲੋਕਾਂ ਦਾ ਫਾਇਦਾ ਬੜਾ ਵੱਡਾ। ਬੱਸ ਸਟੈਂਡ ਜਲੰਧਰ ਦੇ ਬਿਲਕੁਲ ਉਤਰੋ, ਤੁਹਾਨੂੰ 30 ਘੰਟੇ ਲੱਗਣੇ, ਸਿੱਧੇ ਦੁਕਾਨ ਤੇ ਆ ਜਾਓ।
ਉਹ
ਇੱਥੇ ਫਾਇਦੇ ਬਾਬੇ ਦੀ ਹੱਟੀ ਜਮਸ਼ੇਰ ਖਾਸ, ਸਿਰਫ 10 ਦਿਨ ਤੁਹਾਡੇ ਕੋਲ ਆ। ਕੌਡੀਆਂ ਦੇ ਭਾਅ ਨਹੀਂ, ਫਰੀ ਦੇ ਭਾਅ ਨਹੀਂ, ਬਸ ਮੇਲਾ ਲੁੱਟ ਲਓ ਜੋ ਰੇਟ ਦੇ।
ਭਾਜੀ ਇਹ ਸੇਲ ਨਹੀਂ ਲੱਗਣ ਜਾ ਰਹੀ, ਆਪਾਂ ਘਾਟਾ ਪਾ ਕੇ ਕੱਪੜਾ ਦੇਣ ਲੱਗੇ ਆ।
ਹਾਂ
ਇਹ ਕੋਈ ਉਹ ਸੇਲ ਨਹੀਂ 50% ਡਿਸਕਾਊਂਟ ਹੈ, 70%। ਮੈਂ ਤੁਹਾਨੂੰ ਸੂਟ ਦਿਖਾਣਾ, 1000 ਰੁਪਏ ਦਾ ਸੂਟ, 900 ਦਾ ਸੂਟ 1000 ਰੁਪਏ ਦੇ ਤਿੰਨ ਕਰਤੇ ਆ, 500 ਦੇ ਚਾਰ ਕਰਤੇ ਆ, 300 ਦਾ ਸੂਟ 100 ਰੁਪਏ ਦਾ ਕਰਤਾ ਆ। ਜਿਹੜੇ ਭੈਣ ਭਰਾ ਮੇਰੇ ਉੱਤਰਾਖੰਡ ਤੋਂ ਆਉਂਦੇ ਸੀ, ਇੱਥੇ ਉਤਰਦੇ ਹੁੰਦੇ ਸੀ ਸੰਧੂ ਬੱਸ ਦੇ ਨਾਲ, ਇੱਥੇ ਬੱਸ ਉਤਰਦੀ ਉੱਤਰਾਖੰਡ ਵਾਲਿਆਂ ਦੀ, ਇੱਥੇ ਆ ਗਈ ਬਾਬੇ ਦੀ ਹੱਟੀ ਦੇ ਸਾਹਮਣੇ ਆ ਬੱਸ ਅੱਡਾ।
ਹਾਂ ਹਾਂਜੀ,
ਠੀਕ ਹੈ?
ਜੀ।
ਤੇ ਹੁਣ ਮੈਂ ਤੁਹਾਨੂੰ ਵਾਪਸ ਲੈ ਕੇ ਵੀ ਜਾਣਾ ਆ, ਆਓ ਮੇਰੇ ਨਾਲ ਦੁਕਾਨੇ ਵਾਪਸ। ਹੁਣ ਤੁਹਾਨੂੰ ਮੈਂ ਸੂਟ ਦਿਖਾਣਾ ਧਮਾਕੇਦਾਰ।
ਦੇਖੋ, ਸਾਰੇ ਦੁਕਾਨਦਾਰ ਝੂਠ ਬੋਲੀ ਜਾਂਦੇ ਆ, ਸਾਨੂੰ ਠੱਗੀ ਜਾਂਦੇ, ਦੁਕਾਨ ਬੰਦ ਕਰਦੀ ਚੱਲ ਗਿਆ ਜੀ, ਇਹ ਅਸੀਂ ਸ਼ਿਫਟ ਕਰ ਰਹੇ ਹਾਂ ਰੈਨੋਵੇਸ਼ਨ ਐਗਜ਼ੈਕਟ ਦੇ ਵਿੱਚ। ਇਹ ਪਹਿਲਾ ਦੁਕਾਨਦਾਰ ਆ ਜੋ ਸੱਚੀ ਦੁਕਾਨ ਸ਼ਿਫਟ ਕਰ ਗਿਆ, Jalandhar ਸ਼ਹਿਰ ਦੇ ਵਿੱਚ ਆ ਗਿਆ ਬੱਸ ਅੱਡੇ ਦੇ ਕੋਲ। ਤੁਸੀਂ ਪਹਿਲਾਂ ਤਾਂ ਦੇਖਿਆ ਨਾ ਸੂਟਾਂ ਰੇਟ। ਬਾਬਾ ਜੀ, ਥੋੜੇ ਹੋਰ ਸੂਟ ਦਿਖਾਓ।
ਭਾਜੀ, ਮੈਂ ਤੁਹਾਨੂੰ ਸੂਟ ਦਿਖਾਣੇ ਆ, ਰੂਹ ਖੁਸ਼ ਹੋ ਜੂਗੀ। ਕੱਲਾ ਸੂਟ ਵੀ ਕੋਰੀਅਰ ਕਰਾਂਗਾ, ਨਾ ਵੀ ਕਿ ਵਾਪਸੀ ਤਾਂ ਆਪਣੀ ਚਲਦੀ ਆ। ਵਾਪਸੀ ਕੀ 18 ਮਹੀਨਿਆਂ ਦੀ। ਦੁਕਾਨ ਚੇਂਜ ਕਰ ਰਿਹਾ, ਦੁਕਾਨਦਾਰਾਂ ਕੋਲ ਵੀਡੀਓ ਪਾ ਕੇ ਇਹ ਨਹੀਂ ਕਹਿ ਰਿਹਾ ਦੁਕਾਨ ਖਾਲੀ ਕਰ ਰਿਹਾ, ਕੰਮ ਬੰਦ ਕਰ ਰਿਹਾ। ਦੁਕਾਨ ਮੈਂ ਚੇਂਜ ਕਰ ਰਿਹਾ, ਪਰ ਮੈਂ ਇਹੀ ਚਾਹੁੰਦਾ ਉਹ ਜਿਹੜਾ ਕੱਪੜਾ ਪਿਆ ਮੈਂ ਉੱਥੇ ਹੀ ਵੇਚ ਕੇ ਇੱਥੇ ਨਵਾਂ ਸ਼ੋਰੂਮ ਖੋਲਾਂ। ਉਹਦੇ ਚੱਕਰ 'ਚ ਮੈਂ ਸਾਰੇ ਕੱਪੜਾ ਅੱਜ ਘਾਟੇ 'ਚ ਪਾ ਦੇਣਾ ਵੀ ਲੈ ਜੋ। ਘਾਟੇ ਦਾ ਮਤਲਬ ਮੈਂ ਦਿਖਾਵਾਂਗਾ ਘਾਟਾ, ਕੱਪੜੇ ਦੀ ਕੋਸਟ ਕੱਢ ਲੈਣਾ, ਰੇਟ ਦੇਖ ਲੈਣਾ, ਕਢਾਈਆਂ ਦੇਖ ਲੈਣਾ, ਪਰ ਮੈਂ ਰੇਟਾਂ 'ਚ ਘਾਟਾ ਪਾਉਣ ਜਾ ਰਿਹਾ।
ਦੇਖੋ, ਇਤਿਹਾਸ ਦਾ ਸਭ ਤੋਂ ਵੱਡੀ ਵੀਡੀਓ ਬਣ ਗਈ ਜਿੱਥੇ ਰੇਟ ਸੇਲਾਂ ਵਾਲੇ ਨਹੀਂ, ਬਸ ਲੁੱਟ ਲਓ 10 ਦਿਨ ਵੱਡੇ। ਫਿਰ ਹੁਣ ਤੁਹਾਨੂੰ ਉੱਥੇ ਜਾ ਕੇ ਹੋਰ ਵੈਰਾਈਟੀ ਦਿਖਾਉਣੇ ਆ ਤਾਂ ਕਿ ਤੁਹਾਡਾ ਫਾਇਦਾ ਹੋਵੇ। ਚਲੋ ਬਾਬਾ ਜੀ, ਇਹਦਾ ਤਸੱਲੀ ਹੋ ਗਈ, ਦੁਕਾਨ ਰੈਨੋਵੇਸ਼ਨ ਹੋ ਰਹੀ, ਇੱਥੇ ਤੁਸੀਂ ਸੱਚੇ ਪਾਏ ਗਏ ਆ। ਹੁਣ ਰੇਟ ਦੱਸੋ, ਰੇਟ।
ਆਹ ਭਾਜੀ, ਪਾਰਸਲ ਵਾਲੇ ਪਾਰਸਲ ਪੈਕ ਪਏ ਆ, ਸਾਰੇ ਦੇ ਸਾਰੇ ਖਾਲੀ ਕਰਨ ਲੱਗਾ। ਰੇਟ ਤੁਹਾਨੂੰ ਮੈਂ ਇੱਕ ਇੱਕ ਦਾ ਖੋਲ ਕੇ ਦਿਖਾਉਣ ਲੱਗਾ। ਆਹ ਸੂਟ ਬਾਜ਼ਾਰ 'ਚ 1000 1200 ਰੁਪਏ ਦਾ ਆ।
200% ਹੈਗਾ।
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 ਇਹਨੂੰ ਛੱਡੋ, ਇਹ ਵੀ ਦਿਖਾਵਾਂਗਾ। ਇਹਨੂੰ ਛੱਡੋ, ਆਹ ਲਓ।
ਹਾਂਜੀ, ਫੋਟੋ ਵਾਲਾ ਪੀਸ ਹੈ ਇਹ।
ਠੀਕ ਹੈ ਜੀ। ਆ ਗਏ ਫੋਟੋ ਵਾਲੇ ਪੀਸ।
ਆ ਗਏ।
ਇੱਕ ਇੱਕ ਸੂਟ ਆ ਜਾਓ, ਮੈਂ ਤੁਹਾਨੂੰ ਅੰਦਰ ਦਿਖਾਣਾ, ਇੱਕ ਇੱਕ ਪੀਸ ਖੋਲ ਕੇ ਦਿਖਾਊਂਗਾ। ਰੇਟ ਚੈਲੰਜ ਹੋਊਗਾ, ਕੱਪੜਾ ਲਾਂਗਾ, ਲੀਰਾਂ ਨਹੀਂ ਵੇਚਦਾ ਮੈਂ।
ਹਾਂਜੀ ਬਾਬਾ ਜੀ, ਗੱਲਾਂ ਨਾ ਕਰੋ, ਰੇਟ ਦੱਸੋ, ਰੇਟ।
ਉਹ ਭਾਜੀ, ਤੁਸੀਂ ਆਓ ਤਾਂ ਸਹੀ ਬਾਬੇ ਦੀ ਹੱਟੀ ਆ, ਦੇਖੋ ਤਾਂ ਅਸੀਂ ਤੈਨੂੰ ਮੈਂ ਪਟਾਕੇ ਪਾ ਕੇ ਦਿਖਾਣਾ।
ਐਦਾਂ ਦੇ ਭਾਰੇ ਭਾਰੇ ਸੂਟ ਵੀ ਫ੍ਰੀ ਚ, ਕੁਆਲਟੀਆਂ ਦੇ ਭਾ।
ਚੀਜ਼ਾਂ ਦੇਖੋ ਸਾਰੇ ਫ੍ਰੀ ਚ ਭਾਜੀ। ਆ ਲਓ ਫੜੋ, ਆ ਦੇਖੋ ਚੀਜ਼ਾਂ, ਤੁਹਾਨੂੰ ਮੈਂ ਇੱਕ ਇੱਕ ਸੂਟ ਖੋਲ ਕੇ ਦਿਖਾ ਰਿਹਾ। ਲਓ, ਆਹ ਸੂਟ ਦੇਖ ਲਓ ਪਹਿਲਾਂ, ਧਿਆਨ ਨਾਲ ਨਿਗਾਹ ਕਰ ਲਓ, ਫੋਟੋ ਨੇੜੇ ਕਰਕੇ ਦਿਖਾ ਦਿਓ।
ਹਾਂਜੀ, ਬਿਲਕੁਲ ਬਿਲਕੁਲ, ਬਾਜੂ ਦੇ ਵਰਕ ਹਾਂ।
ਹੈਗੀ ਫੋਟੋ ਕਿ ਨਹੀਂ ਹੈਗੀ? ਚੀਜ਼ ਦੇਖ ਲਈ ਹੈ? ਹੈ ਜੀ?
ਹੈਗਾ।
ਆ ਬਾਜ਼ਾਰ 'ਚ ਸੂਟ 1200 1500 ਤੋਂ ਘੱਟ ਨਹੀਂ ਮਿਲ ਰਿਹਾ।
ਨਹੀਂ ਮਿਲ ਰਿਹਾ।
ਆ ਲਓ ਫੜੋ, ਆਹ ਸੂਟ ਰੱਖਤਾ ਤੁਹਾਡੇ ਅੱਗੇ ਮੈਂ। ਆਹ ਪੀਸ ਦੀ ਲੁੱਕ ਦੇਖ ਲਓ, ਠੀਕ ਹੈ ਜੀ?
ਹਾਂਜੀ।
ਆ ਦੁਪੱਟਾ ਨਾਲ ਆ ਗਿਆ।
ਹਾਂ।
ਸੂਟ ਕਿੰਨੇ ਚਾਹੀਦੇ ਓਨੇ ਮਿਲ ਜਾਣਗੇ।
ਹਾਂਜੀ।
ਠੀਕ ਹੈ ਜੀ। ਆਹ ਲਓ, ਪੂਰੇ ਪੰਜਾਬ ਦਾ ਧਮਾਕਾ ਦੇਣ ਜਾ ਰਿਹਾ। ਡਿਜ਼ਾਈਨ ਚ ਦਾਂਗਾ ਬੜੇ, ਥੋੜੇ ਨਹੀਂ ਬੜੇ।
ਹਾਂਜੀ ਜੀ।
ਆਹ ਦੇਖੋ, ਜਿਹੜੇ ਬਾਜ਼ਾਰਾਂ 'ਚ 1000 1200 ਰੁਪਏ ਨਾ, ਮੈਂ ਦੇਣ ਜਾ ਰਿਹਾ 1000 ਰੁਪਏ ਦੇ ਤਿੰਨ ਸੂਟ।
ਹਾਂਜੀ, ਬਾਬਾ ਜੀ ਪਾਗਲ ਹੋ ਗਏ, ਨੁਕਸ ਪੈ ਗਿਆ, 333 ਰੁਪਏ ਦਾ ਸੂਟ ਰਹਿ ਗਿਆ।
333 ਦੇ 1000 ਰੁਪਏ ਦੇ ਤਿੰਨ ਕਰਤੇ ਆ ਵੀ ਲੈ ਜਾਓ। ਆਹ ਲਓ, ਆਹ ਫਰਕਾਬਾਦੀ 1200 1500 ਵਾਲਾ 1000 ਰੁਪਏ ਦੇ ਤਿੰਨ ਚੈਲੰਜ ਆ, ਸਵੇਰੇ ਆ ਕੇ ਲੈ ਜਾਓ, ਮੈਂ ਪੂਰੀ ਦੁਕਾਨ ਲਟਾਉਣ ਲੱਗਾ।
ਅੱਛਾ, ਜਿਹੜਾ ਬਾਜ਼ਾਰ 'ਚ ਹੈਗਾ, ਇਹ ਵੀ 1000 ਦੇ ਤਿੰਨ।
ਆਹ ਦੇਖੋ ਤੁਹਾਡੇ ਸਾਹਮਣੇ 1000 ਰੁਪਏ ਦੇ ਤਿੰਨ।
ਦੇਖੋ, ਬਾਜ਼ਾਰ 'ਚ 1500 ਦਾ ਇੱਕ ਮਿਲਦਾ, ਬਾਬੇ ਦੀ ਹੱਟੀ ਨੇ 1000 ਰੁਪਏ ਦੇ ਤਿੰਨ ਸੂਟ ਕਰਤੇ, 15 16 ਸੂਟ 333 ਰੁਪਏ 'ਚ। ਛੇਤੀ ਆ ਜਾਓ, ਆਹ ਤਾਂ ਜੀ ਸੁਨਹਿਰੀ ਮੌਕਾ ਜਿਹਨੇ ਨਵਾਂ ਕੰਮ ਸ਼ੁਰੂ ਕਰਨਾ।
ਆਹ ਦੇਖੋ ਭਾਜੀ ਪੀਸ, ਆਹ ਚੀਜ਼ਾਂ ਦੇਖੋ, ਕਢਾਈਆਂ ਦੇਖੋ, ਇੱਕ ਤੋਂ ਇੱਕ ਸੂਟ ਦੇਖੋ।
ਹਾਂ ਹਾਂਜੀ,
ਪੂਰੀਆਂ ਸੈਲੀਬ੍ਰਿਟੀਆਂ ਰੋਲਤੀਆਂ 1200 1500 ਰੁਪਏ ਵਾਲੀਆਂ ਚੀਜ਼ਾਂ ਦੇ ਰੇਟਾਂ ਦੇ ਧਮਾਕੇ ਪਾਉਣ ਲੱਗਾ।
ਬਿਲਕੁਲ ਰੋਲਤੀਆਂ।
ਦੇਖੋ, ਇੱਕ ਤੋਂ ਇੱਕ ਡਿਜ਼ਾਈਨ, ਇੱਕ ਤੋਂ ਇੱਕ ਖਲਾਰਾ।
ਹਾਂ
ਆਹ ਲੋ, ਆਹ ਦੇਖੋ ਚੀਜ਼, ਕੰਮ ਦੇਖ ਲਿਆ।
ਹਾਂਜੀ, ਦੇਖ ਲਿਆ
1200 1500 ਦਾ ਸੂਟ ਦੁਪੱਟਾ ਨਾਲ।
ਜੀ।
ਆ ਲੋ ਭਾਜੀ, 1000 ਰੁਪਏ ਦੇ ਤਿੰਨ ਸੂਟ ਜੀ, 1000 ਰੁਪਏ ਦੇ ਤਿੰਨ ਸੂਟ ਜੀ।
ਇਹ ਵੀ 1000 ਰੁਪਏ ਦੇ ਤਿੰਨ ਸੂਟ।
1200 15 1500 ਵਾਲੇ ਸੂਟ ਗੱਲਾਂ 'ਚ ਨਹੀਂ ਦੇ ਰਿਹਾ। ਪੀਸ ਦੇਖ ਲਓ, ਆ ਕੰਮ ਦੇਖ ਲਓ, ਕਢਾਈ ਦੇਖ ਲਓ, ਕੱਪੜਾ ਕੀ ਪਾ ਹੋਊਗਾ, ਕਢਾਈ ਕੀ ਪਾ ਹੋਊਗੀ। ਆ ਲੋ, ਇਹ ਵੀ 1000 ਰੁਪਏ ਦੇ ਤਿੰਨ ਸੂਟ।
ਇਹ ਵੀ 1000 ਦੇ ਤਿੰਨ।
ਉਹ ਭਾਜੀ ਆ ਦੇਖੋ ਤੁਸੀਂ ਕੱਪੜਾ, ਮੈਂ ਲਾਸ਼ਾਂ ਨਹੀਂ ਦਿੰਦਾ ਪਿਆ।
ਹਾਂਜੀ,
ਦੁਕਾਨਦਾਰ ਨਾ ਗੱਤਾ ਪੈਕਿੰਗ ਸੂਟ ਵੇਚਦੇ ਆ।
ਬਿਲਕੁਲ ਵੇਚਦੇ ਆ।
ਆ ਲੋ, ਪਹਿਲਾਂ ਦਾ ਚੈੱਕ ਕਰੋ, 3 ਮੀਟਰ ਦੀ ਸਲਵਾਰ ਹੈ।
ਹਾਂ, ਹੈਗੀ ਆ। ਹਾਂ
ਆ ਲੋ, 2.5 ਮੀਟਰ ਦੀ ਸ਼ਰਟ, ਪਿਓਰ ਬਰਬਰੀ ਕਾਟਨ ਦਾ ਸੂਟ ਮੈਚਿੰਗ ਦੇ ਵਿੱਚ, ਜਿਹੜਾ ਬਾਜ਼ਾਰ 'ਚ 375 ਰੁਪਏ ਦਾ।
ਜੀ, ਹਾਂ ਜੀ,
ਆ ਲੋ, 100-100 ਰੁਪਏ ਕਰਤਾ ਜੀ।
100 ਰੁਪਏ ਦਾ ਸੂਟ ਆਹ ਦੇ ਦੂੰਗੇ
ਭਾਜੀ ਮੈਂ ਦੇ ਦੇਣਾ, ਮੈਂ ਦੁਕਾਨ ਖਾਲੀ ਕਰਕੇ ਜਾਣਾ ਇੱਥੋਂ ਦੀ। ਚੱਕੋ 100 ਰੁਪਏ,
ਮਹਾਰਾਜ ਜੀ। ਬਾਟਮ ਵੀ 3 ਮੀਟਰ, 2.5 ਮੀਟਰ ਦੀ ਸ਼ਰਟ, 5.5 ਮੀਟਰ ਸੂਟ 100 ਰੁਪਏ ਦੇ ਵਿੱਚ ਕਰਤਾ।
100 ਰੁਪਏ ਦੇ ਵਿੱਚ ਕਰਤਾ। ਆਹ ਦੇਖੋ, ਜਿਹੜੇ ਬਾਜ਼ਾਰਾਂ 'ਚ ਪਿਓਰ ਕਾਟਨ ਦੇ ਹੈਂਡ ਵਰਕ ਵਾਲੇ ਸੂਟ, ਆਹ ਦੇਖੋ।
ਬਾਬਾ ਜੀ ਇੱਕ ਮਿੰਟ ਰੁਕੋ, ਇੱਕ ਮਿੰਟ, ਪਹਿਲਾਂ ਆਹ ਗੱਲ ਕਲੀਅਰ ਕਰ ਲਵਾਂ। 100 ਰੁਪਏ ਦਾ ਸੂਟ ਦੇ ਰਹੇ ਆ, ਜੋ ਚੈਲੰਜ ਆ ਪੂਰੇ ਵਰਲਡ ਦਾ, ਕਿਸੇ ਨੇ ਦਿੱਤਾ ਨਹੀਂ। 100 100 ਸੂਟ ਤਾਂ ਮਿਲਦੇ, ਪਰ ਆਹ ਦੇਖੋ 3 ਮੀਟਰ ਦੀ ਹੈਗੀ ਆ ਬਾਟਮ, 2.5 ਮੀਟਰ ਦੀ ਸ਼ਰਟ, ਸਿਰਫ 100 ਰੁਪਏ ਦਾ ਸੂਟ ਕਰਤਾ ਬਾਬੇ ਦੀ ਹੱਟੀ ਨੇ।
ਆਹ ਲੋ ਭਾਜੀ ਇੱਧਰ, ਜਿਹਨੇ ਵੇਚਣ ਲੈਣਾ ਉਹਨੂੰ ਵੱਡਾ ਫੇਰਾ ਨਾ ਵੀ ਕਿ ਉਹਦੀ ਵਾਪਸੀ ਵੀ ਲਾਂਗਾ, ਦੁਕਾਨ ਵੀ ਖਾਲੀ ਕਰਾਂਗਾ।
ਜਿੰਨੇ ਮਰਜ਼ੀ ਲੈ ਜਾਓ 100 ਰੁਪਏ 'ਚ
ਆਹ ਦੇਖੋ, ਆਹ ਦੇਖਿਆ ਕੱਪੜਾ, ਕੰਮ ਦੇਖਿਆ ਕੀਤਾ ਹੋਇਆ ਹੈਂਡ ਵਰਕ ਦਾ।
ਜੀ।
ਆਹ ਦੇਖੋ, ਲੈਸਾਂ ਲੱਗੇ, ਕਾਟਨ ਦੇ ਦੁਪੱਟੇ, ਠੀਕ ਹੈ।
ਹਾਂ
ਇਹ ਬਾਜ਼ਾਰ 'ਚ ਸੂਟ ਕਿੰਨੇ ਦਾ? 1295, 1395।
ਹਾਂਜੀ ਜੀ,
ਆ ਪੂਰੀ ਦੁਕਾਨ ਸੇਲ ਤੇ ਲਾਤੀ ਆ। ਆ ਲੋ, 1000 ਰੁਪਏ ਦੇ ਆਪਾਂ ਦੋ ਨਹੀਂ ਦੇਣੇ।
ਹਾਂ
ਕੀ 1000 ਰੁਪਏ ਦੇ ਆਪਾਂ ਦੋ ਨਹੀਂ ਦੇਣੇ।
ਹਾਂਜੀ, ਇੱਕ
ਜਿਹੜਾ ਲੈ ਜਾਵੇ ਲੈ ਜਾਵੇ, ਜਿਹੜਾ ਰਹਿ ਗਿਆ ਰਹਿ ਗਿਆ। ਲੋ, 700 ਦੇ ਦੋ ਲੈ ਜਾਓ।
700 ਦੇ ਦੋ, 350 ਸੂਟ ਇਹ ਵੀ।
ਉਹ ਭਾਜੀ ਆਲੂ ਛੱਡੋ, ਆ ਲੋ ਤੁਸੀਂ, ਮੈਂ ਤੁਹਾਨੂੰ
ਦੇਖੋ ਜੀ, ਇਸ ਗੱਲ ਦੀ ਗਾਰੰਟੀ, ਜਿਹੜਾ ਬਾਜ਼ਾਰ 'ਚ ਜਾ ਕੇ 50,000 ਰੁਪਇਆ ਖਰਚਣਾ, ਬਾਬੇ ਦੀ ਹੱਟੀ ਤੇ ਆ ਜਾਓ, ਸਿਰਫ 10,000 'ਚ ਕੱਪੜਾ, 50,000 ਵਾਲਾ ਕੱਪੜਾ 10,000 'ਚ।
ਆ ਲੋ, ਆ ਲੋ ਸ਼ਿਮਰ ਦਾ ਸੂਟ, ਦੁਪੱਟਾ ਹੈਵੀ ਹੈਂਡ ਵਰਕ ਨਾਲ।
ਹਾਂਜੀ
ਆ ਲੋ, ਸ਼ਿਮਰ ਦਾ ਦੁਪੱਟਾ ਨਾਲ ਪੂਰਾ ਸ਼ਿਮਰ ਦਾ ਸੂਟ, ਰੰਗ ਆਣਗੇ ਚਾਰ, ਨਾ 695 ਨਾ 795।
ਹਾਂ
ਆ ਲੋ, ਜੇ ਕਿਸੇ ਨੇ ਭੈਣ ਭਾਈ ਨੇ ਰੱਖੜੀ ਲਈ ਲੈਣਾ ਨਾ ਭਾਜੀ, ਮੈਂ ਤਾਂ ਦੁਕਾਨ ਖਾਲੀ ਕਰ ਰਿਹਾ, ਪਰ ਜਿਹਨੇ ਰੱਖੜੀ ਲਈ ਵੀ ਲੈਣਾ ਲੈ ਜਾਓ।
ਹਾਂਜੀ ਹਾਂਜੀ, ਹਾਂ ਹਾਂ, ਰੇਟ ਦੱਸੋ, ਰੇਟ ਦੱਸੋ।
ਆ ਲੋ ਕੋਈ ਸੂਟ। ਹਾਂਜੀ ਭਾਜੀ, 1000 ਰੁਪਏ ਦੇ ਚਾਰ ਕਰਤਾ, 250 ਰੁਪਏ ਸੂਟ ਕਰਤਾ, 250 ਰੁਪਏ ਨੂੰ ਦੇ ਦੇਣਾ।
250 ਰੁਪਏ ਦਾ ਸੂਟ। ਹਾਂ, ਓਏ ਹੋਏ ਹੋਏ ਹੋਏ, ਓਏ ਹਜ਼ਾਰ ਹਜ਼ਾਰ ਵਾਲਾ ਸੂਟ 250 250 ਚ ਕਰਤਾ।
ਲੋ, ਆਹ ਲੋ ਫੜੋ,
ਹਜ਼ਾਰ ਹਜ਼ਾਰ ਵਾਲਾ ਸੂਟ 250 250 ਚ, 500 ਦੇ 2, 1000 ਦੇ 4, ਲੁੱਟ ਲਓ ਮੇਲਾ।
ਆਹ ਦੇਖੋ, ਆਹ ਲੋ ਦੁਪੱਟੇ ਨਾਲ ਭਾਜੀ ਚੀਜ਼ਾਂ ਦੇਖੋ। ਆਹ ਦੇਖੋ ਦੁਪੱਟੇ ਸੂਟ, ਪੂਰੀ ਦੁਕਾਨ ਖਾਲੀ ਕਰ ਰਹੇ ਆ, ਗੱਲਾਂ ਨਹੀਂ ਕਰਦਾ, ਪੂਰੇ ਪੰਜਾਬ ਦੇ ਰੇਟ ਦਾ ਚੈਲੰਜ ਕਰਕੇ ਦੁਕਾਨ ਖਾਲੀ ਕਰ ਰਹੇ ਆ। ਆ ਕਿੰਨਾ ਚਾਹੀਦਾ ਮਾਲ ਦੱਸੋ।
ਪੂਰੀ ਦੁਕਾਨ ਖਾਲੀ ਭਾਜੀ। ਆ ਲਓ ਫੜੋ, ਆ ਸੂਟ ਬਾਹਰ ਦਿਖਾਇਆ ਸੀ ਨਾ ਤੁਹਾਨੂੰ ਸਟਾਰਟਿੰਗ ਦੇ।
ਦਿਖਾਇਆ ਸੀ।
ਆ ਲਓ 1295 ਦਾ ਸੂਟ 250 ਰੁਪਏ।
ਇਹ ਵੀ 250 ਚ।
ਭਾਜੀ ਮੈਂ ਰੱਖੜੀ ਸੇਲ ਨਹੀਂ ਲਾਈ ਵੀ ਮੈਂ 50% ਡਿਸਕਾਊਂਟ ਕਰਕੇ ਵਧਾ ਕੇ ਰੇਟ ਘਟਾਉਣੇ ਆ। ਲਓ ਫੜੋ 250 ਰੁਪਏ ਸੂਟ ਲੈ ਜਾਓ।
ਦੇਖੋ ਵੀ ਜਿਹਨੇ ਨਵਾਂ ਕੰਮ ਸ਼ੁਰੂ ਕਰਨਾ, ਰੀਸੇਲਰੋਂ, ਦੁਕਾਨਦਾਰੋਂ, ਰੱਖੜੀ ਤੇ ਦੇਣ ਲਈ ਕੱਪੜਾ, ਚਾਹੇ ਤੁਸੀਂ ਲੈਣਾ ਵਿਆਹ ਸ਼ਾਦੀ ਦਾ ਕੱਪੜਾ, ਦਾਜ ਬੇਟ ਦਾ ਕੱਪੜਾ, ਵਿਆਹ ਅਗਸਤ ਆ, ਸਤੰਬਰ, ਅਕਤੂਬਰ, ਨਵੰਬਰ, ਜਦੋਂ ਮਰਜੀ, 50,000 ਵਾਲਾ ਕੱਪੜਾ 10,000 ਚ ਬਾਬੇ ਦੀ ਹੱਟੀ ਸ਼ਿਫਟ ਹੋਣ ਲੱਗੀ ਆ।
ਆ ਲਓ,
ਸਾਰਾ ਹੀ ਸਟਾਕ ਫ੍ਰੀ ਦਾ ਪਾ ਕਰਤਾ।
ਆ ਲਓ ਗੀਜ਼ਾ ਕੋਟਨ ਦੇ ਵਧੀਆ ਬ੍ਰਾਂਡਡ ਸੂਟ, ਜਿਹਨੂੰ ਕਹਿੰਦੇ ਨਾ ਪਿਓਰ ਮਲਮਲ ਦੇ ਸੂਟ, 995 895 ਦੇ ਸੂਟ। ਆ ਲਓ ਡਿਜ਼ਾਈਨ ਦੇ ਕਾਕਾ ਇਹ ਚ।
ਹਾਂ,
ਆ ਲਓ ਭਾਜੀ, ਆਹ ਦੇਖੋ, ਇੱਕ ਨਾ ਇੱਕ ਫ੍ਰੀ ਕਰਤਾ ਜੀ।
ਅੱਛਾ
1000 ਦੇ ਦੋ ਨਹੀਂ, 700 ਦੇ ਦੋ ਕਰਤੇ।
ਅੱਛਾ, 995 ਵਾਲਾ ਵੀ 350 ਦਾ ਸੂਟ,
ਆ ਲਓ ਭਾਜੀ ਲੈ ਜਾਓ, ਦੁਕਾਨ ਹੀ ਖਾਲੀ ਕਰ ਦੇਣੀ, ਜ਼ਿਆਦਾ ਆਪਾਂ ਕੰਮ ਹੀ ਨਹੀਂ ਕਰਨਾ ਇੱਥੇ, ਹੁਣ ਖਤਮ ਕਹਾਣੀ ਆ। ਲਓ ਜੀ,
9-900 ਵਾਲੇ ਸੂਟ 700 ਦੇ ਦੋ ਕਰਤੇ, ਦੋ, ਇੱਕ ਪਾ ਦੂਜਾ ਧੋ, 350।
ਆ ਲਓ ਫਰਕਾਬਾਦੀ ਪਿਓਰ ਨੈਚੁਰਲ ਕਰੇਪ ਦਾ ਸੂਟ, ਕੰਮ ਦੇਖੋ ਕੀਤਾ ਹੋਇਆ।
ਹਾਂਜੀ, ਬਹਿ ਜਾ ਬਹਿ ਜਾ ਹੋਈ ਪਈ ਆ।
ਬਾਜ਼ਾਰ 'ਚ 3500 ਦਾ। ਆ ਲਓ ਸੇਲ ਲਾਤੀ ਬਾਬੇ ਦੀ ਹੱਟੀ ਤੇ ਪੂਰੇ ਜਾਲ ਦੇ ਨਾਲ, ਪੂਰੀ ਦੁਕਾਨ ਖਾਲੀ ਕਰਨ ਲੱਗਾ, 1000 ਰੁਪਏ ਦਾ ਸੂਟ ਲੈ ਜਾਓ।
ਦੇਖੋ ਇਹ ਦੁਕਾਨ ਚਾਹੇ 2 ਦਿਨ ਚ ਖਾਲੀ ਹੋਵੇ, ਚਾਹੇ 5 ਦਿਨ ਚ ਖਾਲੀ ਹੋਵੇ, ਤੁਸੀਂ ਵੇਟ ਨਾ ਕਰੋ 10 ਦਿਨ। ਸਵੇਰੇ ਐਤਵਾਰ ਆ, ਸੋਮਵਾਰ, ਮੰਗਲਵਾਰ, ਬੁੱਧਵਾਰ, ਚਾਰਾਂ ਦਿਨਾਂ ਚ ਆ ਜਾਓ, ਲੁੱਟ ਲਓ ਮੇਲਾ।
ਆਹ ਦੇਖੋ ਭਾਜੀ 3595 ਦਾ ਪੱਫ ਦਾ ਸੂਟ, ਆ ਲਓ ਔਰਗੈਂਜ਼ਾ ਦਾ ਦੁਪੱਟਾ।
ਹਾਂਜੀ
ਆ ਚੀਜ਼ਾਂ ਦੇਖੋ ਬਣੀਆਂ ਹੋਈਆਂ।
ਹਾਂਜੀ,
ਇਹ ਥੋੜੀ ਛੋਟੇ ਸੂਟ ਖਾਲੀ ਕਰਨੇ, ਵੱਡੇ ਰੱਖ ਲੈਣੇ, ਸਭ ਦੇ ਕੇ ਹੀ ਜਾਣੇ ਆ। ਲਓ ਆਹ ਚੱਕੋ 1300 ਰੁਪਏ ਚ ਭਾਜੀ, ਲੁਟਾ ਦੇਣੀ ਦੁਕਾਨ ਆਪਾਂ।
ਹਾਂ, 1300 ਰੁਪਏ ਚ 3500 ਦਾ ਸੂਟ। ਅੱਛਾ, ਇੱਧਰ ਧਿਆਨ ਦਿਓ, ਜਿਹੜਾ ਆ ਗਿਆ ਆ ਗਿਆ ਠੀਕ ਹੈ, ਜਿਹੜੇ ਦੂਰ ਆ ਨਹੀਂ ਆ ਸਕਦੇ, ਆਨਲਾਈਨ ਦਾ ਕੀ ਸਿਸਟਮ ਆ?
ਹੁਣ ਇਹ ਕੋਰੀਅਰ ਕਰਾਓ ਜੀ, ਕੋਰੀਅਰ। ਆਹ ਦੇਖੋ ਆਨਲਾਈਨ ਚ ਕੋਰੀਅਰ ਹੋ ਜਾਊਗਾ। ਪੀਸ ਦੇਖੋ, ਹੈਂਡ ਵਰਕ ਪਿਓਰ ਨੈਚੁਰਲ ਕਰ ਵੀਰੇ, ਘੇਰਾ ਨੇੜੇ ਕਰਕੇ ਦਿਖਾ ਦੇ। ਡਿਜ਼ਾਈਨਰ ਦੁਪੱਟਾ। ਆਹ ਲੋ ਸਲਵਾਰ ਤੇ ਹੈਂਡ ਵਰਕ ਦਾ ਕੰਮ, ਆਹ ਲੋ ਸਲਵਾਰ ਤੇ ਹੈਂਡ ਵਰਕ ਦਾ ਕੰਮ, 1500 ਰੁਪਏ ਦਾ ਸੂਟ।
ਹਾਂਜੀ, ਦੇਖੋ ਜੀ, ਜੇ ਤੁਸੀਂ ਇੱਥੇ ਆ ਸਕਦੇ ਨਾ ਬਹੁਤ ਵਧੀਆ ਗੱਲ ਆ, ਨਹੀਂ ਆ ਸਕਦੇ ਤੁਸੀਂ ਆਨਲਾਈਨ ਆਪਣੇ ਘਰ ਮੰਗਾ ਸਕਦੇ ਆ, ਡਿਲੀਵਰੀ ਵੀ ਲੈ ਸਕਦੇ ਆ, ਕੋਰੀਅਰ ਕਰ ਦਿਆਂਗੇ, ਜਿੰਨਾ ਮਰਜ਼ੀ ਕੱਪੜਾ ਮੰਗਾ ਲਓ ਕੌਡੀਆਂ ਦੇ ਭਾਅ।
ਆਹ ਲੋ, ਆਹ ਦੇਖੋ ਚੀਜ਼ਾਂ ਤੁਸੀਂ, 4-4000 45-4500 ਦੇ ਸੂਟ ਭਾਜੀ। ਸਵੇਰੇ ਜਿਹੜੇ ਪਹਿਲੇ ਟਾਈਮ ਆ ਗਏ, 10 ਦਿਨ ਰਹਿ ਗਏ ਦੁਕਾਨ ਸ਼ਿਫਟ ਕਰਨ ਨੂੰ, ਆਪਾਂ 10 ਦਿਨਾਂ ਨੂੰ ਦੁਕਾਨ ਲੁਟਾ ਕੇ ਹੀ ਜਾਣਾ, ਖਾਲੀ ਕਰਨ ਲੱਗੇ ਆ।
ਹਾਂਜੀ, ਚਾਹੇ ਕੋਈ 5000 ਦਾ ਸੂਟ, ਚਾਹੇ 10,000 ਸੂਟ, ਸਾਰੇ ਬਸ ਐਦਾਂ ਹੀ।
ਫਰੀ ਦੇ ਭਾਅ ਭਾਜੀ ਮੈਂ ਦੇਣੇ ਆ, ਮੈਂ ਉਹ ਤੁਹਾਨੂੰ ਕੀ ਦੱਸਿਆ, ਮੈਂ ਸੇਲ ਨਹੀਂ ਲਈ ਉਹ ਜੀ।
ਓਏ ਹੋਏ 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 ਹੋਏ, ਆਹ ਦੇਖੋ, ਆਹ ਦੇਖੋ, ਬੁਲਬੁਲ ਦਾ ਬੱਚਾ, ਬੁਲਬੁਲ ਦਾ ਬੱਚਾ। ਪਹਿਲਾਂ ਮੈਂ ਖੋਲ ਦੇਵਾਂ, ਤੁਸੀਂ ਸੂਟ ਚੈੱਕ ਕਰ ਲਓ। ਆਹ ਦੇਖੋ, 5000 ਰੁਪਇਆ, 4500 ਰੁਪਇਆ, 5500 ਦਾ ਰੇਟ ਦੱਸੋ ਕੀ ਆ?
ਭਾਜੀ ਲੈ ਜਾਓ 1300 ਰੁਪਏ।
ਇਹ ਵੀ 1300 ਚ।
ਆਹ ਲੋ ਭਾਜੀ, ਬਾਜ਼ਾਰ 'ਚ 5000 ਵਾਲਾ ਪੀਸ ਆ, ਚੈੱਕ ਕਰ ਲਓ।
ਹਾਂਜੀ,
ਆਹ ਲੋ ਚੱਕੋ ਦੁਪੱਟੇ ਨਾਲ 1300 ਰੁਪਏ 'ਚ।
ਲਓ ਆਹ ਦੇਖੋ।
ਇਹਨੂੰ ਛੱਡੋ ਭਾਜੀ, ਤੁਹਾਨੂੰ ਚੀਜ਼ ਤਾਂ ਦਿਖਾਈ ਨਹੀਂ। ਆਹ ਦੇਖੋ ਸਲਵਾਰ ਦੇ ਪਹੁੰਚੇ ਬਾਜੂ ਕੱਢੇ ਹੋਏ, ਫੁੱਲ ਹੈਵੀ ਨੈਚੁਰਲ ਕਰੇਵ ਦੇ ਸੂਟ, ਪੂਰੀ ਦੁਕਾਨ ਹੀ ਖਾਲੀ ਕਰ ਦੇਣੀ ਹੈ ਭਾਜੀ।
ਬੱਲੇ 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 ਬੱਲੇ, ਇਹ ਵੀ 1300 ਚ।
ਆਹ ਲੋ full heavy hand work, hand work ਕਰਾਂ ਜਾਓ 2000 ਰੁਪਏ ਲੱਗ ਜਾਂਦਾ ਉੱਪਰ ਕੱਪੜਾ, ਫਿਰ ਦੁਪੱਟਾ, ਸੂਟ ਹੀ ਲੈ ਜਾਓ 1300 ਰੁਪਏ।
ਦੇਖੋ ਜਿਹੜੇ ਸਿਆਣੇ ਲੋਕ ਆ ਉਹਨਾਂ ਨੂੰ Saanjh Tv ਵੱਲੋਂ ਮੇਰੀ ਫੁੱਲ ਰਾਏ ਆ, 100% ਗਾਰੰਟੀ ਬਾਬੇ ਦੀ ਹੱਟੀ ਦੀ, ਕੱਪੜੇ ਦੀ ਵੀ, ਪੈਸੇ ਦੀ ਵੀ।
ਆਹ ਦੇਖੋ
ਛੇਤੀ ਆ ਜਾਓ, ਵਿਆਹ ਸ਼ਾਦੀ ਦਾ ਕੱਪੜਾ 1 ਲੱਖ ਵਾਲਾ 15-18 ਹਜ਼ਾਰ ਚ, 50,000 ਵਾਲਾ ਕੱਪੜਾ 9-10 ਹਜ਼ਾਰ ਚ ਦੇ ਰਹੇ ਆ। ਵੱਡੇ ਫੇਰੇ ਲੱਖਾਂ ਰੁਪਏ ਤੁਹਾਡੇ ਬਚਣੇ ਆ, 100% ਗਾਰੰਟੀ ਬਾਬੇ ਦੀ ਹੱਟੀ ਦੀ ਠੋਕ ਕੇ ਲੈਣੇ ਆ।
ਹੈਂਡ ਵਰਕ ਕੀਤਾ ਹੋਇਆ ਪੀਸ, ਕੰਮ ਦੇਖੋ ਕੀਤਾ ਹੋਇਆ, ਚੀਜ਼ ਦੇਖੀ ਬਣੀ ਹੋਈ।
ਹਾਂ ਬਿਲਕੁਲ।
ਆਹ ਦੇਖੋ 1895, 1995 ਦੇ ਸੂਟ।
ਹਾਂ,
ਆਹ ਦੇਖੋ, ਆਹ ਕੰਮ ਦੇਖੋ ਕੀਤਾ ਹੋਇਆ।
ਬਿਊਟੀਫੁਲ।
ਇਹ ਭਾਜੀ ਬਿਊਟੀਫੁਲ ਐਦਾਂ ਬਣਦਾ। ਆਹ ਲੋ ਦੁਪੱਟਾ ਨਾਲ ਪਿਓਰ ਮਸਲੀਨ ਵਿਦ ਕਢਾਈ, ਉਹ ਵੀ ਕੱਟ ਵਰਕ ਦਾ, ਸੀਕਵੈਂਸ ਦਾ ਕੰਮ ਕੀਤਾ ਹੋਇਆ ਸੂਟ।
ਹਾਂਜੀ, ਹਾਂ।
ਜਿਹੜੇ ਸ਼ੋਰੂਮਾਂ 'ਚ 1895, 1995 ਨਾ, ਆਹ ਲੋ 900 ਰੁਪਏ ਸੂਟ ਲੈ ਜਾਓ।
ਅੱਛਾ, 900 ਰੁਪਏ ਦਾ ਸੂਟ ਦੇਣਾ ਨਾ? ਹਾਂ ਤੁਸੀਂ
ਭਾਜੀ 900 ਰੁਪਏ ਸੂਟ। ਆ ਦੇਖੋ ਤੁਸੀਂ ਕੋਟਨਾਂ ਜਿਹੜੀਆਂ ਅਹਿਮਦਾਬਾਦ ਸਾਊਥ ਦੀਆਂ ਦੁਕਾਨਦਾਰ ਕਹਿ ਕੇ ਲੁੱਟ ਪਾਈ ਹੈ ਵੀ ਪਿਓਰ ਕੋਟਨ ਹੈ 800, 1000 ਰੁਪਏ।
ਬਿਲਕੁਲ। ਹਾਂ, ਅੱਛਾ, ਰੰਗ ਵੀ ਬੜੇ ਸੋਹਣੇ ਆ।
ਆ ਲੋ ਕਰਾਚੀ ਵਰਕ ਦੇ ਸੂਟ। ਭਾਜੀ ਕੱਪੜਾ 5 ਮੀਟਰ ਪੂਰਾ।
ਅੱਛਾ,
ਆ ਲੋ ਇੱਕ ਤੋਂ ਇੱਕ ਸੂਟ। ਆ ਲੋ 700 ਰੁਪਏ ਦੇ ਦੋ ਕਰਤੇ, ਮੀਟਰ ਨਾਪ ਕੇ 5 ਮੀਟਰ। ਆ ਲੋ ਚੁੰਨੀ ਨਾਲ।
ਇਹ ਯਾਰ ਇਹ ਤਾਂ ਕੋਈ ਹੋਲਸੇਲਰ ਵੀ ਨਹੀਂ ਦਿੰਦਾ ਇੰਨੇ ਰੇਟਾਂ 'ਚ ਤਾਂ।
ਭਾਜੀ ਆਪਾਂ ਦੁਕਾਨ ਖਾਲੀ ਕਰ ਰਹੇ ਹਾਂ ਨਾ, ਤੁਹਾਨੂੰ ਕੀ ਕਿਹਾ ਘਾਟਾ ਪਾਣਾ, ਫਿਰ ਪੂਰਾ ਹੀ ਪਾ ਕੇ ਛੱਡਾਂਗੇ।
ਕੋਈ ਇਦਾਂ ਦੀ ਗਾਰੰਟੀ ਤਾਂ ਨਹੀਂ ਵੀ 10,000 ਦਾ 20,000 ਦਾ ਕੱਪੜਾ ਲਊਂਗਾ ਤਾਂ ਦੇਣਾ।
ਭਾਜੀ ਇੱਕ ਸੂਟ ਵੀ ਦਾਂਗਾ। ਆਹ ਦੇਖੋ ਹੁਣ ਤੁਹਾਨੂੰ ਇੱਥੋਂ ਜਲਵਾ ਦੇਖ ਜੂ ਬਾਬੇ ਦੀ ਹੱਟੀ ਦਾ। ਆਹ ਸੂਟ ਦੇਖ ਲਓ, ਨੇੜੇ ਕਰਕੇ ਦੇਖ ਲਓ ਭਾਜੀ, ਆ ਨੇੜੇ ਕਰਕੇ ਦੇਖ ਲਓ ਸੂਟ।
ਦੇਖ ਲਿਆ ਜੀ,
ਇੱਧਰ ਵੀਰੇ ਇੱਧਰ ਧਿਆਨ ਦੇ, ਆਹ ਦੇਖ
ਮੈਂ ਕਿਹਾ ਬਹਿ ਜਾ ਬਹਿ ਜਾ ਕੀਤੀ ਵੀ ਪੂਰਾ ਲੱਦਿਆ ਪਿਆ।
ਸੂਟ ਦੇਖ ਲਿਆ ਆ ਬਾਜ਼ਾਰ 'ਚ 2000 ਰੁਪਏ ਦਾ ਆ।
ਦੇਖ ਲਿਆ ਹੈਗਾ
ਮੈਂ ਸੇਲ 'ਚ, ਸੇਲ ਨਹੀਂ ਦੁਕਾਨ ਹੀ ਬੰਦ ਕਰਨੀ, ਮੈਂ ਫਿਰ ਦੱਸ ਰਿਹਾ, ਤੁਹਾਡਾ ਸੇਲ ਦਾ ਕੰਮ ਹੈ, ਸਾਡਾ ਦੁਕਾਨ ਬੰਦ ਕਰਨ ਦਾ ਕੰਮ ਹੈ। ਆ ਲਓ 500 ਰੁਪਏ ਲੈ ਜਾਓ, 500 ਰੁਪਏ 'ਚ।
500 ਰੁਪਏ ਸੂਟ, 2000 ਵਾਲਾ ਸੂਟ 500 ਚ ਕਰਤਾ, 2000 ਵਾਲਾ ਸੂਟ 500 ਚ।
ਆ ਲਓ ਆਦਰ ਦੇਖੋ ਸਲਵਾਰ ਦੇ ਪਹੁੰਚੇ, ਆ ਲਓ ਫਰੰਟ ਕੱਢਿਆ ਹੋਇਆ ਪੀਸ, ਹੈਂਡ ਵਰਕ ਨਾਲ, ਚੁੰਨੀ ਨਾਲ 500 ਰੁਪਏ।
ਹਾਂ, ਓਏ ਹੋਏ ਹੋਏ, ਦੇਖੋ ਸਾਰੇ ਦੁਕਾਨਦਾਰ ਤੁਹਾਨੂੰ ਬਣਾ ਰਹੇ ਆ ਬੇਵਕੂਫ, ਕੋਈ ਰੈਨੋਵੇਸ਼ਨ ਨਹੀਂ, ਕੋਈ ਖਾਲੀ ਨਹੀਂ, ਸਿਰਫ ਇੱਕ ਟ੍ਰੈਂਡ ਚਲਾਤਾ। ਪਰ ਬਾਬੇ ਦੀ ਹੱਟੀ ਸੱਚਮੁੱਚ ਸ਼ਿਫਟ ਹੋਣ ਲੱਗੀ ਹੈ 10 ਦਿਨਾਂ 'ਚ।
ਆ ਲਓ,
ਸਾਰਾ ਸਟਾਕ ਖਾਲੀ, ਜਿਹੜਾ ਆ ਗਿਆ ਆ ਗਿਆ, ਲੈ ਗਿਆ ਲੈ ਗਿਆ, ਰਹਿ ਗਿਆ ਰਹਿ ਗਿਆ। 2-2000 ਵਾਲੇ 5-500 ਚ ਕਰਤੇ ਸੂਟ, 2-2000 ਵਾਲੇ ਇਹ ਵੀ 500 ਚ।
ਆਹ ਦੇਖੋ 500 ਰੁਪਏ 'ਚ ਪੀਸ ਦੇਖੋ।
ਦੇਖੋ 5-500 ਦੇ ਰਹੇ ਆ, ਕੋਈ 1500 ਦਾ, ਕੋਈ 1800 ਦਾ, ਬਾਬੇ ਦੀ ਹੱਟੀ ਦੇ 500 ਰੁਪਏ ਦਾ ਸੂਟ ਲੈ ਜਾਓ।
ਆਹ ਦੇਖੋ ਭਾਜੀ 500 ਰੁਪਏ 'ਚ।
ਦੇਖੋ ਕੋਈ ਕੂੜਾ ਨਹੀਂ ਵੇਚ ਰਹੇ, ਕੋਈ ਲੋਟ ਨਹੀਂ ਵੇਚ ਰਹੇ, ਸਾਰਾ ਹੀ ਫਰੈਸ਼।
ਉਹ ਭਾਜੀ ਸਾਡੇ ਕੋਲ 100 ਰੁਪਏ ਦਾ ਸੂਟ ਵੀ 5 ਮੀਟਰ ਕੱਪੜੇ ਦੇ ਨਾਲ ਹੈ, ਲਾਸ਼ਾਂ ਨਹੀਂ ਵੇਚਦੇ।
ਹਾਂਜੀ,
ਆਹ ਦੇਖੋ ਚੀਜ਼ਾਂ, ਇਹਨੂੰ ਛੱਡਵਾ ਲਓ, ਇਹਨੂੰ ਤਾਂ ਜਾਣਦੇ ਹੋ ਚੰਗੀ ਤਰ੍ਹਾਂ,
ਓਏ ਹੋਏ, ਇਹ ਤਾਂ ਵੀ ਦਾਜਵਰੀ ਵਾਲਾ ਜਿਹੜੀ ਕੁੜੀ ਦਾ ਵਿਆਹ ਹੋਣਾ ਉਹਦੇ ਲਈ ਸੂਟ ਆ ਇਹ ਤਾਂ ਹੈਗੇ ਆ, ਬਿਲਕੁਲ ਇਦਾਂ ਮਿਲਦਾ।
ਹੈ ਕਿ ਨਹੀਂ ਹੈ? ਹੈਗਾ ਨਾ 3500 4000। ਲੈ ਜਾਓ ਭਾਜੀ 5-500 ਰੁਪਏ।
ਇਹ ਵੀ 500 ਚ।
ਭਾਜੀ ਮੈਂ ਦੁਕਾਨ ਖਾਲੀ ਕਰਨੀ, ਜਦ ਮੈਂ ਚੈਲੰਜ ਕਰ ਰਿਹਾ ਨਾ, ਤੇ ਇਹ ਵੀਡੀਓ ਉਹ ਨਹੀਂ ਹੈਗੀ ਜਿਹੜੀ ਦੁਕਾਨਦਾਰ ਕਹਿੰਦੇ ਜੀ ਰੈਨੋਵੇਸ਼ਨ ਟੁੱਟ ਗਈ, ਆਪਣੀ ਛੱਤ ਆਪੇ ਹੀ ਤੋੜ ਲੈਂਦੇ ਆ।
ਦੇਖੋ ਜੀ ਬੀਬੀਓ ਸਾਨੂੰ, ਹਾਂ
ਮੈਂ ਕਿਸੇ ਦੀ ਦੁਕਾਨ ਦੀ ਵੀਡੀਓ ਨਹੀਂ ਬਣਾ ਕੇ ਆਇਆ, ਆਪਣੀ ਦੁਕਾਨ ਦੀ ਵੀਡੀਓ ਬਣਾ ਕੇ ਵੀ ਉੱਥੇ ਜਾਣਾ ਆ, ਇਹਨੂੰ ਖਾਲੀ ਕਰਨਾ ਆ।
ਅਸੀਂ ਪਤਾ ਵੀ ਕਰਕੇ ਆਏ ਵੀ ਬਿਲਕੁਲ ਸੱਚੀ ਗੱਲ ਆ।
ਆ ਲਓ
ਆਹ ਦੇਖੋ ਵੀ ਪੂਰੇ ਪੰਜਾਬ ਨਹੀਂ ਪੂਰੇ ਦੁਨੀਆ ਨੂੰ ਚੈਲੰਜ, ਬੀਬੀਆਂ ਨੂੰ ਪਛਾਣ ਬੜੀ ਆ।
500 ਰੁਪਏ।
2-2000 ਵਾਲੇ ਸੂਟ 5-500 ਚ, 2-2000 ਵਾਲੇ ਵੈਡਿੰਗ ਸੂਟ 5-500 ਚ ਕਰਤੇ ਆ।
ਆਹ ਦੇਖੋ ਭਾਜੀ ਪੀਸ, ਇੱਧਰ ਕੱਲਾ ਕੱਲਾ ਸੂਟ ਥੋੜੀ ਆ, ਸੈੱਟ ਤੁਹਾਡੇ ਸਾਹਮਣੇ ਤੋੜਦਾ ਪਿਆ। ਆ ਚੀਜ਼ਾਂ ਦੇਖੋ ਬਣੀਆਂ ਹੋਈਆਂ, ਆ ਫੋਟੋ ਦਿਖਾਓ ਜਰਾ।
ਹਾਂਜੀ,
ਆਹ ਦੇਖੋ ਸੂਟ ਬਣਿਆ ਹੋਇਆ, ਆ ਕੰਮ ਦੇਖੋ ਕੀਤਾ ਹੋਇਆ, ਪਿਓਰ ਮਸਲੀਨ ਦੇ ਉੱਪਰ ਹੈਵੀ ਸੂਟ, ਹੈਂਡ ਵਰਕ ਦੇ ਨਾਲ।
ਹਾਂਜੀ, ਬਿਲਕੁਲ।
ਬਾਜ਼ਾਰ 'ਚ 1800, 2000, ਆ ਲੋ 600 ਰੁਪਏ ਸੂਟ ਕਰਤਾ, ਲੈ ਜਾਓ।
ਲਓ ਆ 600 ਰੁਪਏ ਦਾ ਸੂਟ ਕਰਤਾ। ਦੇਖੋ ਜਿਹੜੇ ਰੀਸੇਲਰ ਦੁਕਾਨਦਾਰ ਤੁਹਾਡੇ ਵੱਡੇ ਫਾਇਦੇ, ਜਿੰਨਾ ਕੱਪੜਾ ਲਿਆਣਾ ਅੱਖਾਂ ਮੀਟ ਕੇ ਲੈ ਜਾਓ, ਭਾਵੇਂ ਲੱਖ ਰੁਪਏ ਦਾ ਲੈ ਜਾਓ।
ਆ ਲੋ
ਜੇ ਕੱਪੜਾ ਨਹੀਂ ਵਿਕਿਆ 2 ਸਾਲ ਤੱਕ ਗਾਰੰਟੀ, ਕੱਪੜਾ ਵਾਪਸ ਕਰਕੇ ਨਵਾਂ ਲੈ ਜਾਓ।
600 ਰੁਪਏ।
ਇਦਾਂ ਦੀ ਗਾਰੰਟੀ ਕਿਸੇ ਨੇ ਦੇਣੀ।
ਪਰ ਜਿਹੜਾ ਹੁਣ ਕੱਪੜਾ ਦੇ ਰਿਹਾ ਨਾ ਭਾਜੀ ਮੈਂ, ਇਹ ਤੋਂ ਸਸਤਾ ਮੈਂ ਕਦੀ ਜ਼ਿੰਦਗੀ 'ਚ ਨਹੀਂ ਕਰ ਸਕਦਾ। ਲੈ ਜਾਓ ਭਾਈ।
ਇਹਦਾ ਕੋਈ ਬਣਾਉਣ ਵਾਲਾ ਵੀ ਨਹੀਂ ਬਣਾ ਸਕਦਾ ਇੰਨੇ ਰੇਟ 'ਚ।
ਮੈਂ ਕਿਹਾ ਜੀ ਮੈਂ ਖਾਲੀ ਕਰ ਰਿਹਾ ਕੱਪੜਾ, ਦੇਖੋ ਜੀ, ਲੈ ਜਾਓ, ਜਿੰਨਾ ਮਰਜ਼ੀ ਕੱਪੜਾ ਲੈ ਜਾਓ। ਆਹ ਲੋ, ਇੱਕ ਤੋਂ ਇੱਕ ਬ੍ਰਾਂਡਡ ਕਢਾਈਆਂ ਵਾਲੇ ਬੁਟੀਕਾਂ ਵਾਲੇ ਪੀਸ। ਆ ਲੋ ਚੁੰਨੀਆਂ ਭਾਜੀ ਫੁੱਲ ਪਿਓਰ ਦੀਆਂ।
ਹਾਂ ਹਾਂਜੀ
ਆ ਲੋ ਡੰਮੀ ਦਾ ਲਾ ਕੇ ਇਹੀ ਸੂਟ 1395 ਰੁਪਏ ਦਾ ਹੋ ਜਾਂਦਾ।
ਹਾਂਜੀ।
ਆ ਲੋ ਭਾਜੀ, ਆਪਾਂ 550 ਰੁਪਏ ਦੇ ਤਾਂ ਪੈਸੇ ਨਹੀਂ ਕਮਾ ਰਹੇ, ਕਢਾਈ ਦੇ ਪੈਸੇ ਪੂਰੇ ਨਹੀਂ ਲੈ ਰਹੇ, ਸੂਟ ਦੇ ਪੈਸੇ ਪੂਰੇ ਨਹੀਂ ਲੈ ਰਹੇ।
ਅੱਛਾ 550 'ਚ ਇਹ
550 ਰੁਪਏ ਸੂਟ ਲੈ ਜਾਓ ਜੀ।
ਦੇਖੋ ਬਈ, ਰੰਗ ਵੀ ਬੜੇ ਸੋਹਣੇ ਆ। ਜਿਹਨੇ ਆਪਣੀਆਂ ਭੈਣਾਂ ਨੂੰ ਗਿਫਟ ਕਰਨੇ ਆ, ਰਿਸ਼ਤੇਦਾਰੀ 'ਚ ਲੈ ਜਾਓ।
ਤੁਸੀਂ ਭਾਜੀ ਬਾਜ਼ਾਰ 'ਤੇ ਜਾ ਕੇ ਜਿਹੜਾ ਸ਼ੋਰੂਮ 'ਚ 700-800 ਰੁਪਏ ਦਾ ਸੂਟ ਗਿਫਟ ਕਰਨ ਲਈ ਲੈਂਦੇ ਹੋ ਨਾ, ਇਹ 'ਚ ਭਾਜੀ ਮੈਂ 100 ਡਿਜ਼ਾਈਨ ਦੇ ਦੂੰਗਾ।
ਹਾਂਜੀ ਹਾਂਜੀ, 100 ਡਿਜ਼ਾਈਨ।
ਕਿੰਨਾ ਡਿਜ਼ਾਈਨ? ਆ ਲੋ ਸੂਟ ਭਾਜੀ, ਆ ਲੋ ਦੁਪੱਟਾ ਨਾਲ। ਇਹ ਲੋ ਦੁਪੱਟਾ ਮੈਂ ਖੋਲ ਕੇ ਨਹੀਂ ਦਿਖਾਇਆ ਪਹਿਲਾਂ, ਹੁਣ ਤੁਹਾਨੂੰ ਖੋਲ ਕੇ ਵੀ ਦਿਖਾਉਣਾ।
ਹਾਂ
ਆ ਲੋ ਸੂਟ, ਠੀਕ ਹੈ ਜੀ।
ਹਾਂਜੀ
ਇਹ ਕੋਈ ਦੁਪੱਟਾ ਮੈਂ ਤੁਹਾਨੂੰ ਕਿਹਾ ਵੀ ਆਪਾਂ ਪੂਰਾ ਕੱਪੜਾ ਦੇਣਾ।
ਹਾਂਜੀ,
ਆ ਲੋ 2.5 ਮੀਟਰ ਦਾ ਦੁਪੱਟਾ।
ਖੁੱਲਾ ਡੁੱਲਾ।
ਹਾਂਜੀ, ਇਹ ਬਾਜ਼ਾਰ 'ਚ 700-800 ਦਾ ਸੂਟ ਹੈ। ਸੂਟ ਕਿੰਨੇ ਚਾਹੀਦੇ ਆ, ਡਿਜ਼ਾਈਨ ਕਿੰਨੇ ਚਾਹੀਦੇ ਆ? 300 ਰੁਪਏ। ਆ ਲੋ ਜੀ,
ਓਏ ਹੋਏ ਹੋਏ ਹੋਏ, 300 ਰੁਪਏ ਦਾ। ਦੇਖੋ ਦੂਰਬੀਨਾਂ ਲਾ ਕੇ ਵੀ ਲੱਭਣ ਚੱਲ ਜੂਗੇ, ਕਿਸੇ ਨੇ ਨਹੀਂ ਦੇਣਾ। 300 ਰੁਪਏ ਦਾ ਸੂਟ ਕਰਤਾ।
ਆ ਲੋ ਭਾਜੀ ਤੁਸੀਂ ਬ੍ਰਸ਼ ਪੇਂਟ, ਬਾਜ਼ਾਰ 'ਚ ਬ੍ਰਸ਼ ਪੇਂਟ ਕਰਾਉਣ ਚਲੇ ਜਾਓ, ਐਦਾਂ ਦਾ ਸੂਟ ਚੁੰਨੀ ਫੁੱਲ ਪਿਓਰ ਨਾਲ, ਬ੍ਰਸ਼ ਪੇਂਟ ਕਰਨ ਵਾਲਾ 1000 ਰੁਪਇਆ ਲੈ ਲੈਂਦਾ, 1200 1300 ਰੁਪਏ ਦਾ ਕੱਪੜਾ ਪਾ ਕੇ ਹੋ ਗਿਆ।
ਹਾਂ ਹਾਂਜੀ, ਲੈਂਦਾ 2000 ਰੁਪਏ ਦਾ, 2200 ਦਾ,
ਆਪਣੇ ਆਪਣੇ ਰੇਟ ਨੇ। ਆ ਲੋ ਫੜੋ 1000 ਦੇ ਚਾਰ,
250 ਰੁਪਏ ਦਾ ਸੂਟ ਚੱਕੋ।
250 ਰੁਪਏ ਦਾ ਸੂਟ।
1500 ਰੁਪਈਆ ਬਾਜ਼ਾਰ ਦਾ ਰੇਟ, ਬਾਬੇ ਦੀ ਹੱਟੀ ਤੇ 250 ਰੁਪਏ ਦਾ ਲੈ ਜਾਓ। ਪੇਂਟ ਵਾਲਾ ਸੂਟ ਨਾ ਕਿਸੇ ਨੇ ਦਿੱਤਾ, ਨਾ ਕਿਸੇ ਲੱਤਾਂ 'ਚ ਜਾਣਾ, ਨਾ ਕਿਸੇ ਦੇ ਹੋਣਾ
ਆ ਲੋ ਦੇਖੋ ਚੀਜ਼ਾਂ ਇੱਕ ਤੋਂ ਇੱਕ ਆ ਰਹੀਆਂ, ਬਾਕੀ ਵਿਜ਼ਿਟ ਕਰ ਲਓ ਜਲਦੀ ਜਲਦੀ। ਜ਼ਿਲ੍ਹਾ ਜਲੰਧਰ ਆ, Jamsher Khas ਦੁਕਾਨ ਹਾਲੇ ਇੱਥੇ ਹੀ ਆ, 10 ਦਿਨ ਮੈਂ ਜਾਣਾ ਉੱਥੇ, ਕਿਸੇ ਨੇ 10 ਵਾਰੀ ਬਣਾਉਣਾ ਭਾਈ ਆ ਜਾਓ ਬਾਬੇ ਦੀ ਹੱਟੀ ਤੇ। ਜਿਹਨੇ ਲੈਣਾ ਵੇਚਣ ਲਈ ਕੱਪੜਾ ਆ ਜਾਓ ਬਾਬੇ ਦੀ ਹੱਟੀ ਤੇ। 100 ਰੁਪਏ ਦਾ ਸੂਟ ਸਾਰਾ ਪੂਰੀ ਦੁਕਾਨ ਰੋਲਤੀ ਹੈ। ਇਹ ਤੋਂ ਸਸਤਾ ਜ਼ਿੰਦਗੀ 'ਚ ਮੈਂ ਨਵਾਂ ਸ਼ੋਰੂਮ ਕਰਕੇ ਵੀ ਨਹੀਂ ਖੋਲ ਸਕਦਾ ਤੇ ਕਰ ਸਕਦਾ ਭਾਜੀ, ਗੱਲ ਸਮਝ।
ਜੀ। ਸੋ ਦੇਖੋ ਚਾਰੇ ਪਾਸੇ ਦੇਖ ਲਓ, ਬਾਬੇ ਦੀ ਹੱਟੀ ਪੂਰੀ ਲੋਡਡ ਪਈ ਆ, ਇੰਨਾ ਜ਼ਿਆਦਾ ਸਟਾਕ ਪਿਆ, ਸਾਰਾ ਸਟਾਕ ਫ੍ਰੀ ਦੇ ਪਾ। 2000 ਵਾਲਾ ਸੂਟ 500 ਦੇ ਰਹੇ ਆ, 600 ਵਾਲਾ ਸੂਟ 100 ਰੁਪਏ 'ਚ ਦੇ ਰਹੇ ਆ, 5000 ਵਾਲਾ ਸੂਟ 1000 ਰੁਪਏ 'ਚ ਦੇ ਰਹੇ ਆ, 10,000 ਵਾਲਾ ਸੂਟ 2000 2200 ਦੇ ਰਹੇ ਆ। ਐਡੇ ਵੱਡੇ ਫਰਕ ਕੱਢ ਦਿੱਤੇ ਆ। ਆ ਜਾਓ ਬਾਬਾ ਜੀ, ਵਿਆਹ ਸ਼ਾਦੀ ਦਾ ਕੱਪੜਾ ਨਹੀਂ, ਰੈੱਡ ਸੂਟ ਦਾ ਜ਼ਰੂਰ ਦੱਸੋ ਵੀ ਕਿੱਥੋਂ ਸ਼ੁਰੂ ਹੋ ਜਾਂਦਾ।
ਆ ਪੂਰੀ ਦੁਕਾਨ ਭਾਜੀ ਚੱਕ ਕੇ, ਮੈਂ ਕਿਹਾ ਭਾਜੀ ਇਹ ਪੂਰੀ ਦੁਕਾਨ ਚੱਕ ਕੇ ਲੈ ਕੇ ਜਾਣੀ ਹੈ ਨਾ ਉੱਥੇ, ਉਹਦਾ ਚੰਗਾ ਜਿਹੜਾ ਇੰਨਾ ਖਰਚਾ ਕਰਨਾ ਇੱਥੇ ਹੀ ਘਾਟਾ ਪਾਤਾ।
ਹਾਂਜੀ,
ਆਹ ਦੇਖੋ ਪੀਸ, ਆਹ ਦੇਖੋ ਭਾਜੀ ਪੀਸ, ਸੀਕਵੈਂਸ ਨਾਲ ਭਰਿਆ ਹੋਇਆ ਗੰਗਾ ਬ੍ਰਾਂਡ ਦਾ ਸੂਟ, ਐਦਾਂ ਦਾ ਦੁਪੱਟਾ 2995 ਆਉਂਦਾ।
ਲੋਕਾਂ ਦਾ ਫਾਇਦਾ ਹੋ ਜਾਵੇ। ਹਾਂ,
ਬਾਬੇ ਦੀ ਹੱਟੀ ਤੇ 1300 ਰੁਪਏ ਚ ਲੱਗ ਗਿਆ, ਲੈ ਜਾਓ। ਮਿਲ ਦਾ ਰੇਟ ਵੀ ਇੰਨੀ ਮਿਲ ਬਣਾ ਵੀ ਨਹੀਂ ਸਕਦੀ ਇਸ ਰੇਟ ਤੇ 1300 ਚ। ਦੇਖੋ ਚੀਜ਼ਾਂ ਦੇਖੋ
ਇਸ ਗੱਲ ਦਾ ਵੀ ਪੂਰਾ ਚੈਲੰਜ ਆ। ਦੇਖੋ ਛੇਤੀ ਛੇਤੀ ਇੱਥੇ ਪਹੁੰਚੋ, ਜਿਹੜੇ ਨਹੀਂ ਆ ਸਕਦੇ ਤੁਸੀਂ ਆਨਲਾਈਨ ਵੀ ਕੱਪੜਾ ਮੰਗਾ ਸਕਦੇ ਆ।
ਭਾਜੀ, ਆਹ ਲੋ ਇੱਕ ਤੋਂ ਇੱਕ ਬ੍ਰਾਂਡਡ ਪੀਸ, 6-6 ਹਜ਼ਾਰ ਵਾਲੇ ਸੂਟ ਆ ਦੇਖੋ ਭਾਜੀ।
ਵੈਡਿੰਗ ਸੂਟ ਆ ਇਹ।
ਮੈਂ ਕਿਹਾ 6-6 ਹਜ਼ਾਰ ਵਾਲੇ ਸੂਟ ਆ ਲੋ, 2500 ਰੁਪਏ ਲੈ ਜਾਓ।
ਅੱਛਾ, ਇਹ ਵੀ 2500 ਦੇ ਵਿੱਚ ਕਰਤਾ ਆ।
ਉਹ ਮੈਂ ਕਿਹਾ ਭਾਜੀ ਲੁਟਾ ਦੇਣੇ ਆ। ਦੇਖੋ ਤਾਂ ਅਸੀਂ ਪੀਸ
ਲਓ ਤਾਂ ਕੋਈ 6000 ਨਹੀਂ, ਕੋਈ 5000 ਨਹੀਂ, ਕੋਈ 7000 ਨਹੀਂ, 2500 ਰੁਪਏ ਦਾ ਸੂਟ, 2500 ਰੁਪਏ ਦਾ।
ਆਹ ਦੇਖੋ, ਆਹ ਦੇਖੋ ਭਾਜੀ ਬ੍ਰਾਂਡਡ ਚੀਜ਼ਾਂ।
ਓਏ ਹੋਏ ਹੋਏ ਹੋਏ, ਮੈਂ ਕਿਹਾ ਨਿਆਰੇ ਆ ਗਏ ਆ ਤਾਂ।
ਆਹ ਲੋ ਭਾਜੀ, ਇੱਧਰ ਦੇਖੋ, ਆਹ ਰਾਜੇ ਮਹਾਰਾਜਾ ਰਾਜਿਆਂ ਦੇ ਸ਼ਹਿਰ ਦਾ ਲਖਨਊ ਦਾ ਸੂਟ ਆ। ਲਓ ਭਾਜੀ, 1800 ਚ ਲੈ ਜਾਓ।
1800 ਚ ਦੇਤਾ ਵੀ।
ਭਾਜੀ, ਮੈਂ ਪੂਰੀ ਦੁਕਾਨ ਖਾਲੀ ਕਰ ਰਿਹਾ ਵੀ ਜੇ ਹੁਣ ਕਿਸੇ ਨੇ ਫਾਇਦਾ ਨਾ ਲਿੱਤਾ ਫਿਰ ਨਹੀਂ ਹੋਣਾ। ਆਹ ਦੇਖੋ ਪੀਸ, ਤੁਸੀਂ ਵਿਆਹ ਸ਼ਾਦੀਆਂ ਲਈ ਵਧੀਆ ਹੈਵੀ ਦੁਪੱਟੇ ਆ ਨਾ, ਫੋਰ ਸਾਈਡ ਲੈਣੇ ਆ, 8-8 9-9 ਹਜ਼ਾਰ ਵਾਲੇ ਸੂਟ ਭਾਜੀ 3-3 ਹਜ਼ਾਰ ਰੁਪਏ ਚ ਕਰਤੇ, ਲੈ ਜਾਓ।
ਦੇਖੋ ਜੀ, ਆਪਣੀ ਲਾਈਫ ਦੇ ਵਿੱਚ ਮੈਂ ਵੀਡੀਓ ਬਹੁਤ ਬਣਾਈਆਂ, ਤੁਸੀਂ ਵੀ ਵੀਡੀਓ ਬਹੁਤ ਦੇਖੇ ਹੋਣੇ ਚੈਨਲ, ਪਰ ਇਸ ਗੱਲ ਦਾ ਚੈਲੰਜ ਆ, ਰੇਟ ਕਿਸੇ ਨੇ ਨਹੀਂ ਦਿੱਤੇ ਨਾ ਕਿਸੇ ਤੋਂ ਦੇ ਹੋਣੇ। ਜੇ ਹੁਣ ਵੀ ਤੁਸੀਂ ਹੋਰ ਜਾ ਕੇ ਲੁੱਟੇ ਕਰਾਉਣੀ ਭਾਈ ਤੁਹਾਡੀ ਮਰਜ਼ੀ, ਜੇ ਤੁਸੀਂ ਸਿਆਣੇ ਹੋ, ਅਕਲਮੰਦ ਹੋ, ਬਾਬੇ ਦੀ ਹੱਟੀ ਤੇ ਸਵੇਰੇ ਆ ਜਾਓ ਐਤਵਾਰ ਨੂੰ 9 ਵਜੇ, ਵੱਡੇ ਫਾਇਦੇ।
ਆ ਲਓ ਭਾਜੀ,
ਐਦਾਂ ਦੇ ਸੂਟ ਵੀ ਕੌਡੀਆਂ ਦੇ ਭਾਅ।
ਆ ਲਓ ਫੜੋ ਭਾਜੀ, ਕੋਡੀਆਂ ਦੇ ਭਾਅ, ਫ੍ਰੀ ਦੇ ਭਾਅ ਕਰਤੇ ਸੂਟ, ਦੇਖ ਲਓ, ਚੀਜ਼ਾਂ ਦੇਖ ਲਓ। ਆਹ ਲੋ ਭਾਜੀ, ਤੁਹਾਨੂੰ ਮੈਂ ਇੱਕ ਹੋਰ ਜਲਵਾ ਦਿਖਾ ਦੇਣਾ। ਬਾਜ਼ਾਰ 'ਚ ਸੂਟ 10,000 ਤੋਂ ਘੱਟ ਨਹੀਂ ਮਿਲੂਗਾ।
ਹਾਂ, 10 ਤੋਂ।
ਕਿੰਨੇ ਤੋਂ ਘੱਟ? ਆ ਵੀਰੇ ਖੋਲ ਕੇ ਨੇੜੇ ਕਰਕੇ ਦਿਖਾ ਜਰਾ, ਆਹ ਪੀਸ ਦੀ ਲੁੱਕ ਦਿਖਾ।
ਹਾਂਜੀ ਹਾਂਜੀ
ਆਹ ਦੇਖ ਪੀਸ ਬਣਿਆ ਹੋਇਆ ਆ, ਬਾਜ਼ਾਰ 'ਚ 10,000 ਤੋਂ ਘੱਟ ਕਿਸੇ ਨੇ ਨਹੀਂ ਦੇਣਾ। ਹੈਂਡ ਵਰਕ ਨੇੜੇ ਕਰਕੇ ਦਿਖਾ ਦੀ।
ਹਾਂ
ਆਹ ਲਾ ਵੀਰੇ, ਦੁਪੱਟਾ ਦੇਖ ਇਹਦਾ।
ਹਾਂਜੀ,
ਆਹ ਲੋ, ਆ ਦੁਪੱਟਾ ਦੇਖ ਲਿਆ ਪ੍ਰੋਪਰ ਹੈਂਡ ਦਾ, ਆ ਚੀਜ਼ ਦੇਖ ਲਈ ਬਣੀ ਹੋਈ।
ਰੇਟ ਦੱਸੋ।
ਭਾਜੀ 3600 ਰੁਪਏ ਕਰਤਾ, ਲੈ ਜਾਓ।
ਆਹ ਵਾਲਾ ਸੂਟ ਲਓ, ਚੱਕੋ 10,000 ਵਾਲਾ ਸੂਟ 3500 ਚ।
3500 ਦਾ ਲੈ ਜਾਓ, 3500 ਦਾ।
ਮੈਂ ਤੁਹਾਨੂੰ ਦੱਸਿਆ ਸੀ ਛੇਤੀ ਪਹੁੰਚੋ ਬਾਬੇ ਦੀ ਹੱਟੀ ਜਮਸ਼ੇਰ ਖਾਸ ਹੋਣਾ, ਸਿਰਫ ਰਹਿ ਗਏ 10 ਦਿਨ। ਪਰ ਮੈਂ ਤੁਹਾਨੂੰ ਸਲਾਹ ਇਹ ਦਿੰਦਾ, ਤੁਸੀਂ ਸਵੇਰੇ ਆ ਜਾਓ ਐਤਵਾਰ ਨੂੰ, ਸੋਮਵਾਰ ਨੂੰ ਆ ਜਾਓ, ਮੰਗਲਵਾਰ ਆ ਜਾਓ, ਬੁੱਧਵਾਰ ਆ ਜਾਓ, ਮੁੜ ਕੇ ਇਹ।
ਆਹ ਦੇਖੋ, ਆਹ ਦੇਖੋ ਭਾਜੀ, ਪਿਓਰ ਨੈਚੁਰਲ ਕਰੇਪ ਦੇ 4-4 ਹਜ਼ਾਰ ਵਾਲੇ ਸੂਟ, ਚੁੰਨੀਆਂ ਫੁੱਲ ਪਿਓਰ ਦੀਆਂ ਨਾਲ।
ਹਾਂ
ਆ ਲੋ, ਕਿੰਨੇ ਡਿਜ਼ਾਈਨ ਦਵਾਂ? ਦੁਕਾਨ ਖਾਲੀ ਕਰ ਰਿਹਾ, ਦੁਬਾਰਾ ਸ਼ੋਰੂਮ ਖੋਲ ਕੇ ਵੀ ਮੈਂ ਵੀ ਰੇਟ ਨਹੀਂ ਦੇ ਸਕਣਾ, ਜਿਹੜਾ ਘਾਟਾ ਇੱਥੇ ਹੀ ਪਾ ਜਾਣਾ ਆਪਾਂ।
ਹਾਂ
ਲੋ, ਜਿਹੜਾ ਮਰਜ਼ੀ ਸੂਟ ਲੈ ਜਾਓ ਪਿਓਰ ਕਰੇਪ ਦਾ, 4-4 ਹਜ਼ਾਰ ਰੁਪਏ ਲਾ ਲਓ, ਫੜੋ 1000 ਰੁਪਏ ਚੱਕੋ ਜੀ।
ਹਾਂ, ਇਹ ਵੀ 1000 ਰੁਪਏ ਚ
ਭਾਜੀ ਦੁਕਾਨ ਹੀ ਖਾਲੀ ਕਰ ਦੇਣੀ ਆਪਾਂ।
ਜੀ।
ਬਾਕੀ ਚਲਦੀ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ, ਸ਼ੇਅਰ ਟੂ ਗਰੁੱਪ ਕਰ ਦਿਓ। ਨੰਬਰ ਹੈਗਾ 98888 04723, ਜ਼ਿਲ੍ਹਾ ਜਲੰਧਰ, ਜਮਸ਼ੇਰ ਖਾਸ, ਬਾਬੇ ਦੀ ਹੱਟੀ। ਇਹ ਸੱਚ ਆ, ਦੁਕਾਨ ਖਾਲੀ ਹੋ ਰਹੀ ਹੈ। ਅਸੀਂ ਪੰਜਾਬ ਦੇ ਦੁਕਾਨਦਾਰਾਂ ਕੋਲ ਇਹ ਨਹੀਂ ਕਰ ਰਹੇ ਛੱਤ ਤੋੜਤੀ, ਆਹ ਕਰਤਾ ਜੀ, ਉਹ ਕਰਤਾ। ਦੁਕਾਨ ਖਾਲੀ ਕਰ ਰਹੇ ਹਾਂ ਤੇ ਆਪਾਂ ਦੇ ਰਹੇ ਹਾਂ ਫ੍ਰੀ ਦੇ ਪਾ, ਲੈ ਜਾਓ।
ਦੇਖੋ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ। ਜਿਹੜਾ ਵਧੀਆ ਵਧੀਆ ਕਮੈਂਟ ਕਰੂਗਾ, ਵੀਡੀਓ ਵੱਧ ਸ਼ੇਅਰ ਕਰੂਗਾ, ਪਹਿਲੇ 2 ਲੱਕੀ ਕਸਟਮਰ ਨੂੰ 2 ਸੂਟ ਫ੍ਰੀ ਦੇਵਾਂਗੇ।
ਭਾਜੀ ਦੋ ਨਹੀਂ ਦਾਂਗੇ ਆਪਾਂ, ਪੰਜ ਦਾਂਗੇ। ਜਾਂ ਲੁਟਾਣਾ ਫਿਰ ਖੁੱਲ ਕੇ ਲੜਾਓ, ਪੰਜ ਸੂਟ ਦਾਂਗੇ।
ਅੱਛਾ, 5 ਸੂਟ ਲਓ, 5 ਸੂਟ ਤੁਹਾਨੂੰ ਬਿਲਕੁਲ ਫ੍ਰੀ। ਵੀਡੀਓ ਸ਼ੇਅਰ ਕਰੋ, ਚੰਗੇ ਕਮੈਂਟ ਕਰੋ, ਲਾਈਕ ਕਰੋ, ਛੇਤੀ ਆ ਜਾਓ ਬਾਬੇ ਦੀ ਹੱਟੀ ਜਮਸ਼ੇਰ ਖਾਸ। ਨੰਬਰ ਸਕਰੀਨ ਤੇ ਆ, ਗਾਰੰਟੀ Saanjh TV ਦੀ 200%, ਹਰ ਪੱਖੋਂ ਖੜੇ ਆ। ਛੇਤੀ ਆ ਜਾਓ ਜੀ ਜਮਸ਼ੇਰ ਖਾਸ। ਕੈਮਰਾਮੈਨ ਓਮ ਸੰਧੀ, ਹਰਦੀਪ ਸਿੰਘ ਤੱਗੜ, ਜਮਸ਼ੇਰ ਖਾਸ।